ਸਾਡਾ ਡੀਡੀ ਪੰਜਾਬੀ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਾਡੇ ਅੱਜ ਦੇ ਪ੍ਰੋਗਰਾਮ ਕਾਨੂੰਨੀ ਨੁਕਤੇ 'ਚ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਸਾਡੇ ਅੱਜ ਦੇ ਪ੍ਰੋਗਰਾਮ ਦਾ ਵਿਸ਼ਾ ਰਹੇਗਾ ਸੰਵਿਧਾਨਕ ਹੱਕਾਂ ਦੀ ਪ੍ਰਾਪਤੀ ਅਤੇ ਸਾਡਾ ਸਮਾਜ। ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਅੱਜ ਦੇ ਮਾਹਰ ਨੇ ਐਡਵੋਕੇਟ ਜੋਬਨਜੀਤ ਸਿੰਘ ਜੀ। ਸਿੰਘ ਸਾਹਿਬ, ਤੁਹਾਡਾ ਪ੍ਰੋਗਰਾਮ 'ਚ ਬਹੁਤ-ਬਹੁਤ ਸਵਾਗਤ ਹੈ। ਸੋ ਇਸ ਦੇ ਨਾਲ ਹੀ ਪ੍ਰੋਗਰਾਮ ਦੇ ਸਿਲਸਿਲੇ ਨੂੰ ਅੱਗੇ ਵਧਾਉਂਦੇ ਹਾਂ ਤਾਂ ਸਭ ਤੋਂ ਪਹਿਲੇ ਆਪਣੇ ਅੱਜ ਦੇ ਮਾਹਰ ਤੋਂ ਅਸੀਂ ਇਹ ਗੱਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਸੰਵਿਧਾਨਿਕ ਹੱਕਾਂ ਦੀ ਜਿਹੜੀ ਪ੍ਰਾਪਤੀ ਹੈ ਜਾਂ ਖਾਸ ਤੌਰ ਤੇ ਜਿਹੜੇ ਸੰਵਿਧਾਨਿਕ ਹੱਕ ਹਨ, ਇਸ ਪਰਿਭਾਸ਼ਾ ਦਾ ਕੀ ਭਾਵ ਹੈ ਜੀ?
ਹਾਂਜੀ, ਜਦੋਂ ਅਸੀਂ ਸੰਵਿਧਾਨਿਕ ਹੱਕਾਂ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਪਹਿਲਾਂ ਇਹ ਸਮਝਣਾ ਪਊਗਾ ਕਿ ਸਾਨੂੰ ਜਿਹੜੇ ਸੰਵਿਧਾਨਿਕ ਹੱਕ ਹੈਗੇ ਆ, ਇਹ ਮਿਲੇ ਕਿੱਥੋਂ ਆ।
ਹਾਂਜੀ, ਠੀਕ ਹੈ ਜੀ।
ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ ਤਾਂ ਉਸ ਸਮੇਂ ਸਾਡਾ ਜਿਹੜਾ ਸੰਵਿਧਾਨ ਦੀ ਰਚਨਾ ਹੋਈ, ਡਾਕਟਰ ਬੀ ਆਰ ਅੰਬੇਦਕਰ ਜੀ ਨੂੰ ਜਿਹੜੀ ਹੈਗੀ ਆ ਇਹ ਜ਼ਿੰਮੇਵਾਰੀ ਦਿੱਤੀ ਗਈ।
ਹਾਂਜੀ। ਹਾਂਜੀ, ਠੀਕ ਹੈ ਜੀ।
ਸੋ ਉਹਨਾਂ ਨੇ ਵੱਖ-ਵੱਖ ਦੇਸ਼ਾਂ ਦੇ ਜਿਹੜੇ ਹੈਗੇ ਆ ਸੰਵਿਧਾਨਾਂ ਨੂੰ ਪੜ੍ਹ ਕੇ, ਕਾਨੂੰਨਾਂ ਨੂੰ ਪੜ੍ਹ ਕੇ ਸਾਡੇ ਸੰਵਿਧਾਨ ਦੀ ਰਚਨਾ ਕੀਤੀ ਅਤੇ ਛੱਬੀ ਨਵੰਬਰ ਉੱਨੀ ਸੌ ਉਣਤਾਲੀ ਨੂੰ ਜਿਹੜਾ ਹੈਗਾ ਇਸ ਸੰਵਿਧਾਨ ਨੂੰ ਲੋਕਾਂ ਨੂੰ ਸਮਰਪਿਤ ਕਰ ਦਿੱਤਾ ਗਿਆ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਵਿੱਚ ਜਿਹੜੇ ਹੈਗੇ ਆ ਉਸ ਨੂੰ ਬਾਈ ਹਿੱਸਿਆਂ ਦੇ ਵਿੱਚ ਵੰਡਿਆ ਗਿਆ, ਜਿਹਦੇ ਵਿੱਚ ਭਾਗ ਤੀਜਾ ਜਿਹੜਾ ਹੈਗਾ ਫੰਡਾਮੈਂਟਲ ਰਾਈਟਸ ਨੂੰ ਦਿੱਤਾ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਵਿੱਚ ਜਿਹੜੀਆਂ ਰਾਈਟਸ ਹੈਗੀਆਂ ਲੋਕਾਂ ਦੀਆਂ, ਕੀ ਰਾਈਟਸ ਹੈਗੀਆਂ, ਉਹਦੇ ਵਿੱਚ ਰਾਈਟ ਟੂ ਇਕੁਐਲਿਟੀ ਦੀ ਗੱਲ ਕੀਤੀ ਗਈ ਕਿ ਸਮਾਜ ਦੇ ਵਿੱਚ ਹਰ ਇੱਕ ਨੂੰ ਬਰਾਬਰਤਾ ਦਾ ਅਧਿਕਾਰ ਹੈ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
Freedom of speech and expression, ਤੁਸੀਂ ਜਿਹੜੀ ਵੀ ਗੱਲ ਹੈਗੀ ਆ ਸਮਾਜ ਦੇ ਵਿੱਚ ਰੱਖ ਸਕਦੇ ਹੋ।
ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਵਿੱਚ ਕੁਝ ਉਹਦੇ ਵਿੱਚ ਰੈਸਟ੍ਰਿਕਸ਼ਨਸ ਵੀ ਲਾਈਆਂ ਗਈਆਂ ਕਿਉਂਕਿ ਤੁਸੀਂ ਦੇਸ਼ ਦੀ ਪ੍ਰਭੂਸੱਤਾ ਨੂੰ ਵੀ ਬਣਾ ਕੇ ਰੱਖਣਾ ਹੈ।
ਠੀਕ ਹੈ ਜੀ। ਬਿਲਕੁਲ ਠੀਕ ਹੈ ਜੀ।
ਇਸ ਇਸ ਦੇ ਨਾਲ ਜਿਹੜਾ ਹੈਗਾ ਸਾਡੇ ਫਰੀਡਮ ਆਫ ਰਿਲੀਜਨ ਦੀ ਵੀ ਗੱਲ ਕੀਤੀ ਗਈ।
ਠੀਕ ਹੈ ਜੀ।
ਸਾਨੂੰ ਇਹ ਅਧਿਕਾਰ ਹੈ ਕਿ ਅਸੀਂ ਆਪਣੇ ਜਿਹੜਾ ਧਰਮ ਨੂੰ ਹੈਗਾ ਉਹ ਆਪਣਾ ਪ੍ਰਮੋਟ ਕਰ ਸਕਦੇ ਹਾਂ।
ਠੀਕ ਹੈ ਜੀ।
ਇਹਦੇ ਵਿੱਚ ਇਹ ਵੀ ਗੱਲ ਕੀਤੀ ਗਈ ਕਿ ਸਾਡੇ ਜਿਹੜਾ ਹੈਗਾ ਦੇਸ਼ ਦਾ ਸਭ ਧਰਮਾਂ ਦਾ ਸਤਿਕਾਰ ਕਰਦਾ ਹੈ, ਪਰ ਸਾਡੇ ਦੇਸ਼ ਦਾ ਕੋਈ ਧਰਮ ਨਹੀਂ ਹੈ।
ਠੀਕ ਹੈ ਜੀ। ਠੀਕ ਹੈ ਜੀ।
ਸੋ ਅਸੀਂ ਆਪਣਾ ਧਰਮ ਨੂੰ ਪ੍ਰਮੋਟ ਕਰਨ ਦੇ ਲਈ ਫੰਡ ਵੀ ਇਕੱਠੇ ਕਰ ਸਕਦੇ ਹਾਂ। ਸੋ ਇਸ ਤਰ੍ਹਾਂ ਦੀਆਂ ਸਾਰੀਆਂ ਜਿਹੜੀਆਂ ਹੈਗੀਆਂ ਗੱਲਾਂ ਇਸ ਦੇ ਵਿੱਚ ਕੀਤੀਆਂ ਗਈਆਂ।
ਠੀਕ ਹੈ ਜੀ। ਠੀਕ ਹੈ ਜੀ। ਇਹ ਜਿੱਦਾਂ ਤੁਸੀਂ ਸਾਡੇ ਦਰਸ਼ਕਾਂ ਦੀ ਜਾਣਕਾਰੀ ਦੇ ਵਿੱਚ ਵਾਧਾ ਕੀਤਾ ਕਿ ਜਦ ਸਾਡਾ ਸੰਵਿਧਾਨ ਰਚਿਆ ਗਿਆ ਤਾਂ ਉਸ ਵੇਲੇ ਜਿਹੜਾ ਸਾਡਾ ਸੰਵਿਧਾਨ ਰਚਣ ਵੇਲੇ ਇਹ ਗੱਲਾਂ ਦਾ ਖਾਸ ਤੌਰ 'ਤੇ ਜਿਹੜਾ ਇਹ ਧਿਆਨ ਰੱਖਿਆ ਗਿਆ ਕਿ ਜਿਹੜੇ ਦੇਸ਼ ਦੇ ਨਾਗਰਿਕ ਹਨ ਜਾਂ ਦੇਸ਼ ਦੇ ਵਿੱਚ ਕੋਈ ਬਸ਼ਿੰਦੇ ਰਹਿੰਦੇ ਹਨ, ਉਹਨਾਂ ਨੂੰ ਖਾਸ ਜਿਹੜੇ ਇੱਕ ਮੌਲਿਕ ਜਿਹੜੇ ਅਧਿਕਾਰ ਇਹ ਦਿੱਤੇ ਜਾਣ। ਤਾਂ ਤੁਸੀਂ ਇਸ ਦੇ ਨਾਲ ਸਾਡੇ ਦਰਸ਼ਕਾਂ ਦੀ ਜਾਣਕਾਰੀ 'ਚ ਇਸ ਤਰੀਕੇ ਨਾਲ ਵਾਧਾ ਕੀਤਾ ਕਿ ਇਹਨਾਂ ਨੂੰ ਲਿਖਤ ਰੂਪ ਦੇ ਵਿੱਚ ਜਿਹੜਾ ਸਾਡਾ ਸੰਵਿਧਾਨ ਹੈ ਉਸ ਦੇ ਵਿੱਚ ਜਿਹੜਾ ਹੈ ਰੱਖਿਆ ਗਿਆ ਹੈ। ਇਹ ਤਾਂ ਗੱਲ ਸੀਗੀ ਜੀ ਕਿ ਸੰਵਿਧਾਨ ਦੇ ਵਿੱਚ ਜਿਹੜੇ ਸਾਡੇ ਫੰਡਾਮੈਂਟਲ ਰਾਈਟਸ ਜਿਹਨੂੰ ਆਪਾਂ ਕਹਿੰਦੇ ਜਾਂ ਮੌਲਿਕ ਅਧਿਕਾਰ ਹਨ, ਉਹ ਕਿਹੜੇ ਹਨ। ਇਸ ਤੋਂ ਅਗਲਾ ਜੀ ਚਰਨ ਆ ਜਾਂਦਾ ਹੈ ਕਿ ਜੇ ਕਿਸੇ ਵਿਅਕਤੀ ਨੇ ਇਹਨਾਂ ਜਿਹੜੇ ਸਾਡੇ ਹੱਕ ਹਨ ਸੰਵਿਧਾਨਕ, ਉਹਨਾਂ ਦੀ ਪ੍ਰਾਪਤੀ ਕਰਨੀ ਹੋਵੇ, ਉਹ ਕਿਸ ਤਰੀਕੇ ਨਾਲ ਹੋ ਸਕਦੀ ਹੈ, ਉਹਦੇ ਬਾਰੇ ਵੀ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਹੋਰ ਦੱਸੋ ਜੀ।
ਹਾਂਜੀ, ਜਦੋਂ ਵੀ ਸਾਡੇ ਮੌਲਿਕ ਅਧਿਕਾਰਾਂ ਦੀ ਕੋਈ ਕਿਤੇ ਵੀ ਉਲੰਘਣਾ ਹੁੰਦੀ ਹੈ ਤਾਂ ਆਮ ਨਾਗਰਿਕ ਕੋਲ ਇਹ ਅਧਿਕਾਰ ਹੈ ਕਿ ਉਹ ਇੱਕ ਰਿਟ ਜੁਰਿਡਿਕਸ਼ਨ, ਰਿਟ ਪਟੀਸ਼ਨ ਪਾ ਕੇ ਚਾਹੇ ਉਹ ਅਸੀਂ ਸਿੱਧਾ ਸੁਪਰੀਮ ਕੋਰਟ ਵੀ ਜਾ ਸਕਦੇ ਹਾਂ ਅਤੇ ਹਾਈ ਕੋਰਟ ਵੀ ਜਾ ਸਕਦੇ ਹਾਂ।
ਹਾਂਜੀ ਹਾਂਜੀ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸਾਡੇ ਕੋਲ ਪੰਜ ਵੱਖ-ਵੱਖ ਤਰ੍ਹਾਂ ਦੀਆਂ ਰਿਟ ਪਟੀਸ਼ਨਸ ਹੈਗੀਆਂ, ਜਿਹਦੇ ਤਹਿਤ ਅਸੀਂ both in case of High Court also ਤੇ ਸੁਪਰੀਮ ਕੋਰਟ ਵੀ ਜਾ ਸਕਦੇ ਹਾਂ ਅਤੇ ਉੱਥੋਂ ਜਿਹੜਾ ਹੈਗਾ ਅਸੀਂ ਆਪਣਾ ਨਿਆਂ ਲੈ ਸਕਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਇਹ ਜਿੱਦਾਂ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸਿਆ ਕਿ ਇਹ ਜਦ ਵੀ ਕਿਸੇ ਵਿਅਕਤੀ ਦੇ ਫੰਡਾਮੈਂਟਲ ਰਾਈਟਸ, ਉਹਨਾਂ ਦੀ ਜਾਂ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਸੰਵਿਧਾਨਿਕ ਹੱਕ ਹਨ, ਉਹਨਾਂ ਦੀ ਉਲੰਘਣਾ ਹੁੰਦੀ ਹੈ, ਤਾਂ ਉਹ ਮਾਨਯੋਗ ਅਦਾਲਤਾਂ ਦਾ ਜਿਹੜਾ ਉਹ ਜਾ ਕੇ ਦਰਵਾਜ਼ਾ ਖੜਕਾ ਸਕਦੇ ਹਨ, ਜਾਂ ਤੁਸੀਂ ਇਹ ਮਾਨਯੋਗ ਹਾਈ ਕੋਰਟ ਦੇ ਵਿੱਚ ਜਾ ਸਕਦੇ ਹੋ ਜਾਂ ਮਾਨਯੋਗ ਜਿਹੜੀ ਹੈ ਸਾਡੀ ਸੁਪਰੀਮ ਕੋਰਟ ਦਾ ਜਾ ਕੇ ਦਰਵਾਜ਼ਾ ਖੜਕਾ ਸਕਦੇ ਹੋ। ਪੰਜ ਤਰ੍ਹਾਂ ਦੀਆਂ ਰਿਟਾਂ ਹਨ ਅਸੀਂ ਜਿਹਦੇ ਵਿੱਚ ਜਾ ਸਕਦੇ ਹਾਂ। ਵਕੀਲ ਸਾਹਿਬ, ਬਹੁਤ ਸਾਰੀ ਵਾਰ ਅਸੀਂ ਆਹ ਦੇਖਦੇ ਹਾਂ ਕਿ ਜਦ ਕਿਸੇ ਵਿਅਕਤੀ ਦੇ ਜਿਹੜੇ ਸੰਵਿਧਾਨਿਕ ਹੱਕ ਹਨ ਉਹਨਾਂ ਦੀ ਉਲੰਘਣਾ ਹੁੰਦੀ ਹੈ, ਉਹ ਵਿਅਕਤੀ ਜਿਹੜਾ ਹੈ ਸੁਪਰੀਮ ਕੋਰਟ ਜਾਂ ਹਾਈ ਕੋਰਟ ਤਾਂ ਜਾਣਾ ਚਾਹੁੰਦਾ ਹੈ, ਪਰ ਉਹ ਜਿਹੜਾ ਆਰਥਿਕ ਪਾਸੋਂ ਜਾਂ ਆਪਾਂ ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਫਾਈਨੈਂਸ਼ੀਅਲੀ ਇੰਨਾ ਉਹ ਮਤਲਬ ਸਾਊਂਡ ਨਹੀਂ ਹੁੰਦਾ ਜਾਂ ਆਰਥਿਕ ਪਾਸੋਂ ਇੰਨਾ ਤਕੜਾ ਨਹੀਂ ਹੁੰਦਾ ਕਿ ਉਹ ਆਪਣੇ ਜਿਹੜੇ ਸੂਬੇ ਦੇ ਹਾਈ ਕੋਰਟ ਜਾਂ ਦਿੱਲੀ ਜਾ ਕੇ ਸੁਪਰੀਮ ਕੋਰਟ ਜਾ ਕੇ ਉੱਥੇ ਵਕੀਲ ਕਰ ਸਕੇ, ਤਾਂ ਆਪਣੇ ਜਿਹੜੇ ਹੱਕਾਂ ਦੀ ਪ੍ਰਾਪਤੀ ਲਈ ਜਿਹੜਾ ਹੈਗਾ ਆ ਉਹ ਉੱਥੇ ਜਾ ਕੇ ਕੇਸ ਲੜ ਸਕੇ। ਇਹਨਾਂ ਹਾਲਾਤਾਂ ਦੇ ਵਿੱਚ ਜਿਹੜੇ ਆਪਾਂ ਕਹਿੰਦੇ ਆ ਕਿ ਅੰਗਰੇਜ਼ੀ ਦੇ ਵਿੱਚ ਫਾਈਨੈਂਸ਼ੀਅਲੀ ਵੀਕ ਜਾਂ ਆਰਥਿਕ ਪੱਖੋਂ ਕਮਜ਼ੋਰ ਲੋਕ ਹਨ, ਉਹਨਾਂ ਬਾਰੇ ਵੀ ਕੋਈ ਖਾਸ ਤੌਰ ਤੇ ਜਿਹੜੇ ਸਾਡੇ ਸੰਵਿਧਾਨਕ ਹੱਕ ਹਨ ਉਹਨਾਂ ਵਿੱਚ ਕੋਈ ਖਿਆਲ ਰੱਖਿਆ ਗਿਆ ਹੈ ਜਾਂ ਉਸ ਦੇ ਬਾਰੇ ਕੋਈ ਖਾਸ ਤੌਰ ਤੇ ਕਾਨੂੰਨ ਬਣਾਇਆ ਗਿਆ ਹੈ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਜੀ।
ਹਾਂਜੀ, ਇਹ ਬਹੁਤ ਵਧੀਆ ਕੁਐਸਚਨ ਤੁਸੀਂ ਕੀਤਾ, ਕਿਉਂਕਿ ਸਮਾਜ ਵਿੱਚ ਇਸ ਗੱਲ ਦਾ ਲੋਕਾਂ ਨੂੰ ਹਜੇ ਪਤਾ ਨਹੀਂ ਹੈਗਾ ਕਿ ਮੰਨ ਲਓ ਜੇ ਅਸੀਂ ਫਾਈਨੈਂਸ਼ੀਅਲੀ ਕੈਪੇਬਲ ਨਹੀਂ ਹੈਗੇ, ਜੇ ਅਸੀਂ ਵਕੀਲ ਹਾਇਰ ਨਹੀਂ ਕਰ ਸਕਦੇ, ਤਾਂ ਅਸੀਂ ਇਨਸਾਫ ਦੀ ਲੜਾਈ ਕਿਵੇਂ ਲੜ ਸਕਦੇ ਹਾਂ?
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਕਿਉਂਕਿ ਸੰਵਿਧਾਨ ਦੇ ਵਿੱਚ ਜਦੋਂ ਰਾਈਟ ਟੂ ਇਕੁਐਲਿਟੀ ਦਾ ਸ਼ਬਦ ਵਰਤਿਆ ਗਿਆ ਤਾਂ ਇਹਦਾ ਮਤਲਬ ਇਹ ਹੈ ਕਿ ਹਰ ਇੱਕ ਨੂੰ ਆਪਣਾ ਨਿਆਂ ਦਾ ਅਧਿਕਾਰ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਸੋ ਇਸ ਤੋਂ ਬਾਅਦ ਜਿਹੜਾ ਹੈਗਾ ਕਨਸੈਪਟ ਜਿਹੜਾ ਹੈਗਾ ਫ੍ਰੀ ਲੀਗਲ ਏਡ ਦਾ ਆਇਆ।
ਠੀਕ ਹੈ ਜੀ।
ਉਹਦੇ ਤਹਿਤ ਜੇ ਅਸੀਂ ਇਨਸਾਫ ਚਾਹੁੰਦੇ ਹਾਂ ਤਾਂ ਅਸੀਂ ਜਿਹੜਾ ਹੈਗਾ ਉਹ ਆਪਣਾ ਜਿਹੜਾ ਸੰਬੰਧਿਤ ਡਿਸਟ੍ਰਿਕਟ ਲੀਗਲ ਸਰਵਿਸਿਜ਼ ਅਥਾਰਟੀ ਹੈਗੀ ਆ, ਉੱਥੇ ਜਾ ਸਕਦੇ ਹਾਂ।
ਹਾਂਜੀ। ਹਾਂਜੀ। ਠੀਕ ਹੈ ਜੀ।
ਉਹਦੇ ਤਹਿਤ ਵੱਖ-ਵੱਖ ਤਰ੍ਹਾਂ ਦਾ ਵਿੱਚ ਵੰਡਿਆ ਗਿਆ, ਜਿਸ ਤਰ੍ਹਾਂ ਅਸੀਂ ਕਹਿੰਦੇ ਹਾਂ ਉਦਯੋਗਿਕ ਕਾਮੇ ਹੈ, ਜਿਸ ਤਰ੍ਹਾਂ ਕੋਈ ਵੀ ਵਿਕਟਮ ਹੈਗਾ, ਕੋਈ ਵੀ ਔਰਤ ਹੈਗੀ ਆ, ਜਾਂ ਜੇਲ੍ਹ ਦੇ ਵਿੱਚ ਕੋਈ ਵੀ ਅਕਿਊਜ਼ਡ ਹੈਗਾ, ਉਹ ਬੰਦ ਹੈਗਾ, ਜਾਂ ਕੋਈ ਵੀ ਇਨਸਾਨ ਜਿਹੜਾ ਜਿਹਦੀ ਫਾਈਨੈਂਸ਼ੀਅਲ ਕਪੈਸਿਟੀ ਡੇਢ ਲੱਖ ਤੋਂ ਘੱਟ ਹੈ, ਉਹ ਜਿਹੜਾ ਹੈਗਾ ਇਸ ਲੀਗਲ ਏਡ ਦੀ ਮਦਦ ਕਰ ਸਕਦਾ।
ਹਾਂਜੀ। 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 ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਲਈ ਕਰਨਾ ਇਹੀ ਪੈਂਦਾ ਕਿ ਤੁਸੀਂ ਆਪਣੀ ਜਿਹੜੀ ਐਪਲੀਕੇਸ਼ਨ ਹੈਗੀ ਆ ਉਹ ਸੰਬੰਧਿਤ ਅਥਾਰਟੀ ਨੂੰ ਦੇਣੀ ਆ।
ਹਾਂਜੀ।
ਉਹ ਤੁਹਾਡਾ ਜਿਹੜਾ ਇਨਵੈਸਟੀਗੇਸ਼ਨ ਇਨਕੁਆਇਰੀ ਕਰਕੇ ਕਿ ਇਹਦੀ ਕਪੈਸਿਟੀ ਹੈ ਜਾਂ ਨਹੀਂ ਹੈ, ਜੋ ਵੀ ਇਨਕੁਆਇਰੀ ਕਰਨਾ ਚਾਹੁੰਦੇ ਹਨ ਉਹ ਕਰਕੇ ਉਸ ਤੋਂ ਬਾਅਦ ਤੁਹਾਨੂੰ ਪਰਮਿਸ਼ਨ ਦੇ ਦਿੰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇੱਥੇ ਮੈਂ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਕਿ ਜਿਹੜੀ ਫ੍ਰੀ ਲੀਗਲ ਏਡ ਆ, ਇਹ ਨਾ ਸਿਰਫ ਤੁਹਾਨੂੰ ਜਿਹੜੀ ਥੱਲੜੀ ਅਦਾਲਤ ਹੈ ਉੱਥੇ ਤੁਸੀਂ ਅਪੀਲ ਦੇ ਸਮੇਂ, even High Court, even Supreme Court, ਇਹ ਤੁਸੀਂ ਜਿਹੜੀ ਸੁਵਿਧਾ ਹੈਗੀ ਆ ਸਰਕਾਰ ਨੇ ਤੁਹਾਨੂੰ ਅਕੋਰਡਿੰਗ ਟੂ ਫੰਡਾਮੈਂਟਲ ਰਾਈਟ, ਤੁਹਾਡੀ ਰਾਈਟ ਆ, ਤੁਸੀਂ ਹਾਈ ਕੋਰਟ, ਸੁਪਰੀਮ ਕੋਰਟ ਤੱਕ ਇਸ ਦੀ ਜਿਹੜੀ ਇਸਤੇਮਾਲ ਜਿਹੜੀ ਹੈਗੀ ਫ੍ਰੀ ਲੀਗਲ ਏਡ ਦੀ ਕਰ ਸਕਦੇ ਹੋ।
ਹਾਂਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਇਹ ਜਿੱਦਾਂ ਤੁਸੀਂ ਸਾਡੇ ਦਰਸ਼ਕਾਂ ਦੀ ਜਾਣਕਾਰੀ 'ਚ ਵਾਧਾ ਕੀਤਾ ਇਹ ਗੱਲ ਦੱਸ ਕੇ ਕਿ ਕਿਸੇ ਵੀ ਵਿਅਕਤੀ ਜਿਸ ਦੀ ਆਰਥਿਕ ਸ਼ਮਤਾ ਜਿਹੜੀ ਡੇਢ ਲੱਖ ਤੋਂ ਘੱਟਦੀ ਹੈ, ਉਹ ਜਿਹੜੀ ਫ੍ਰੀ ਲੀਗਲ ਏਡ ਜਾਂ ਮੁਫਤ ਕਾਨੂੰਨੀ ਜਿਹੜੀ ਸਹਾਇਤਾ ਹੈ ਉਸ ਦੀ ਜਿਹੜਾ ਸੇਵਾ ਲੈ ਸਕਦਾ ਹੈ। ਥੋੜ੍ਹਾ ਜਿਹਾ ਹੋਰ ਇਹ ਸਾਡੇ ਦਰਸ਼ਕਾਂ ਨੂੰ ਇਸ ਗੱਲ ਬਾਰੇ ਦੱਸੋ, ਕਈ ਵਾਰ ਇੱਦਾਂ ਹੁੰਦਾ ਹੈ ਕਿ ਕਿਸੇ ਵਿਅਕਤੀ ਨੇ ਸਲਾਹ ਮਸ਼ਵਰਾ ਹੀ ਕਰਨਾ ਹੁੰਦਾ ਹੈ ਕਿ ਹਾਲੇ ਕੇਸ ਜਿਹੜਾ ਹੈ ਉਸ ਦੀ ਤਿਆਰੀ ਕਰਨੀ ਹੈ, ਤਾਂ ਉਹ ਜਿਹੜਾ ਸਲਾਹ ਮਸ਼ਵਰੇ ਦੇ ਲਈ ਵੀ ਤੁਸੀਂ ਜਿਹੜਾ ਫ੍ਰੀ ਲੀਗਲ ਏਡ ਸਰਵਿਸ ਦੀ ਜਿਹੜੀ ਹੈ ਮਦਦ ਲੈ ਸਕਦੇ ਹੋ ਕਿ ਜਾਂ ਸਿਰਫ ਤੁਹਾਨੂੰ ਜਿਹੜਾ ਉਹ ਜਿਹੜੀ ਮੁਫਤ ਕਾਨੂੰਨੀ ਸਹਾਇਤਾ ਹੈ ਉਹ ਕੇਸ ਦਾਇਰ ਕਰਨ ਲੱਗੇ ਹੀ ਮਿਲਣੀ ਹੈ? ਥੋੜ੍ਹਾ ਜਿਹਾ ਇਸ ਗੱਲ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਹਾਂਜੀ, ਇੱਥੇ ਮੈਂ ਇਹ ਦੱਸਣਾ ਚਾਹੁੰਦਾ ਕਿ ਜਦੋਂ ਤੁਸੀਂ ਸਾਡੇ ਕੋਲ ਅਪਰੋਚ ਕਰਦੇ ਹੋ, ਚਾਹੇ ਤੁਸੀਂ ਆਨਲਾਈਨ ਪੋਰਟਲ ਰਾਹੀਂ ਕਰੋ, ਚਾਹੇ ਤੁਸੀਂ ਇਨ ਪਰਸਨ ਸਾਡੇ ਕੋਲ ਆਓ, ਤਾਂ ਜਦੋਂ ਤੁਸੀਂ ਐਪਲੀਕੇਸ਼ਨ ਦਿੰਦੇ ਹੋ ਤਾਂ ਤੁਹਾਨੂੰ ਜਿਹੜਾ ਹੈਗਾ ਸੰਬੰਧਿਤ ਜਿਹੜਾ ਵਕੀਲ ਆ ਉਹ ਅਸਾਈਨ ਕਰ ਦਿੱਤਾ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਉਹਦੇ ਕੋਲ ਜਾ ਕੇ ਤੁਸੀਂ ਆਪਣੀ ਕੋਈ ਵੀ ਜਿਹੜੀ ਤੁਹਾਡੀ ਗ੍ਰੀਵੈਂਸਸ ਹੈਗੀ ਆ, ਕੋਈ ਵੀ ਤੁਹਾਡਾ ਇਸ਼ੂ ਹੈਗਾ, ਚਾਹੇ ਉਹ ਫੌਜਦਾਰੀ ਨਾਲ ਸੰਬੰਧਿਤ ਰੱਖਦਾ ਹੋਵੇ, ਚਾਹੇ ਰੈਵਨਿਊ ਨਾਲ ਰੈਵਨਿਊ ਨਾਲ ਚਾਹੇ ਸਿਵਲ ਮੈਟਰ ਹੋਵੇ, ਕੋਈ ਵੀ ਮੈਟਰ ਆ, ਤੁਸੀਂ ਆਪਣੇ ਵਕੀਲ ਦੇ ਨਾਲ ਰਾਏ ਮਸ਼ਵਰਾ ਕਰ ਸਕਦੇ ਹੋ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਜੇ ਉਹਦਾ ਕੋਈ ਲੀਗਲ ਕੋਈ ਰੈਮੀਡੀ ਹੈ ਤਾਂ ਉਹ ਜਿਹੜਾ ਹੈਗਾ ਵਕੀਲ, ਸੰਬੰਧਿਤ ਵਕੀਲ ਆ, ਤੁਹਾਨੂੰ ਮਤਲਬ ਅਸਿਸਟ ਕਰੂਗਾ।
ਹਾਂਜੀ।
ਉਹਦੇ ਨਾਲ ਜੇ ਤੁਸੀਂ ਕੇਸ ਫਾਈਲ ਕਰਨਾ ਜਾਂ ਕੰਪਲੇਂਟ ਫਾਈਲ ਕਰਨਾ, ਜੇ ਡਿਫੈਂਡ ਕਰਨਾ, ਤਾਂ ਸਾਰੇ ਜਿਹੜੇ ਤੁਹਾਡੇ ਹੈਗੇ ਰਾਈਟ ਉਹ ਜਿਹੜਾ ਵਕੀਲ ਹੈਗਾ ਤੁਹਾਡੇ ਲਈ ਉਹ ਪ੍ਰੀਜ਼ਰਵ ਕਰੂਗਾ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ। ਇਹ ਵਕੀਲ ਸਾਹਿਬ, ਸਾਡਾ ਇੱਕ ਜਿਹੜੀ ਲੀਗਲ ਜਿਹੜੀ ਭਾਸ਼ਾ ਹੈਗੀ ਹੈ, ਕਾਨੂੰਨੀ ਭਾਸ਼ਾ, ਉਸ ਦੇ ਵਿੱਚ ਇੱਕ ਸ਼ਬਦ ਵਰਤਿਆ ਜਾਂਦਾ ਹੈ ਜੀ ਵਿਕਟਿਮ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਪੀੜਤ ਕਹਿੰਦੇ ਹਾਂ। ਕਿਸੇ ਪੀੜਤ ਵਿਅਕਤੀ ਦਾ ਜਦ ਕੇਸ ਚੱਲਦਾ ਹੈ ਕੋਰਟ ਦੇ ਵਿੱਚ, ਬੰਦਾ ਜਿਹੜਾ ਕੋਰਟ ਬੰਦੇ ਨੇ ਜਿਹਨੇ ਉਹਨਾਂ ਦੇ ਖਿਲਾਫ ਜੁਰਮ ਕੀਤਾ ਹੁੰਦਾ, ਉਸ ਨੂੰ ਕੋਰਟ ਦੇ ਵਿੱਚ ਸਜ਼ਾ ਵੀ ਹੋ ਜਾਂਦੀ ਹੈ, ਉਸ ਨੂੰ ਨਿਆਂ ਮਿਲ ਜਾਂਦਾ ਹੈ। ਪਰ ਬਹੁਤ ਸਾਰੀ ਵਾਰ ਇੱਦਾਂ ਦਾ ਹੁੰਦਾ ਹੈ ਕਿ ਉਹ ਜਿਹੜਾ ਪੀੜਤ ਵਿਅਕਤੀ ਹੁੰਦਾ ਹੈ, ਉਸ ਦਾ ਜਿਹੜਾ ਜਿਹਨੂੰ ਆਪਾਂ ਕਹਿੰਦੇ ਆਰਥਿਕ ਤੌਰ 'ਤੇ ਵੀ ਨੁਕਸਾਨ ਹੋਇਆ ਹੁੰਦਾ ਹੈ, ਜਾਂ ਉਸ ਪੀੜਤ ਵਿਅਕਤੀ ਨੂੰ ਆਪਣੀ ਜ਼ਿੰਦਗੀ ਦੁਬਾਰਾ ਸ਼ੁਰੂ ਕਰਨ ਲਈ ਕੁਛ ਹੱਦ ਤੱਕ ਮਦਦ ਦੀ ਜਿਹੜੀ ਹੈ ਲੋੜ ਹੁੰਦੀ ਹੈ। ਕੀ ਸਾਡੇ ਸੰਵਿਧਾਨ ਦੇ ਵਿੱਚ ਇਸ ਗੱਲ ਦਾ ਧਿਆਨ ਰੱਖਦੇ ਹੋਏ ਕੋਈ ਪੀੜਤ ਵਿਅਕਤੀ ਨੂੰ ਕੋਈ ਇਹੋ ਜਿਹੀਆਂ ਮੁਆਵਜ਼ਾ ਜਾਂ ਕੋਈ ਹੋਰ ਜਿਹੜੀ ਆ ਆਰਥਿਕ ਮਦਦ ਦੀ ਕੋਈ ਸਕੀਮ ਹੋਵੇ, ਉਹਦੇ ਬਾਰੇ ਸਾਨੂੰ ਜਾਣਕਾਰੀ ਦਿਓ ਜੀ।
ਹਾਂਜੀ, ਜਿਹੜਾ ਸਾਡਾ ਕ੍ਰਿਮੀਨਲ ਜਸਟਿਸ ਸਿਸਟਮ ਹੈਗਾ, ਜਦੋਂ ਇਹਦੀ ਰਚਨਾ ਹੋਈ ਤਾਂ ਇਹ ਅਕਿਊਜ਼ਡ ਦੇ ਓਰੀਐਂਟਡ ਸੀਗਾ, ਉਹਨੂੰ ਪਨਿਸ਼ਮੈਂਟ ਦੇਣਾ, ਉਹਦਾ ਟਰਾਇਲ ਕੰਡਕਟ ਕਰਾਉਣਾ ਅਤੇ ਕਦੇ ਵੀ ਵਿਕਟਮ ਦੀ ਗੱਲ ਨਹੀਂ ਹੋਈ।
ਹਾਂਜੀ। ਠੀਕ ਹੈ ਜੀ।
ਸੋ ਦੋ ਹਜ਼ਾਰ ਨੌਂ ਦੇ ਵਿੱਚ ਜਿਹੜਾ ਕਨਸੈਪਟ ਆਫ ਵਿਕਟਮੋਲੋਜੀ ਆਇਆ, ਜਿਹਦੇ ਵਿੱਚ ਅਸੀਂ ਵਿਕਟਮ ਦੀ ਗੱਲ ਕਰਨੀ ਸ਼ੁਰੂ ਕੀਤੀ, ਵਿਕਟਮ ਦੇ ਕੀ ਰਾਈਟਸ ਨੇ, ਵਿਕਟਮ ਨੂੰ ਕਿਵੇਂ ਰੀਹੈਬਿਲਿਟੇਟ ਕਰਨਾ, ਕਿਵੇਂ ਉਹਨੂੰ ਆਮ ਜਿਹੜੇ ਜਨ ਜੀਵਨ ਦੇ ਵਿੱਚ ਵਾਪਸ ਲੈ ਕੇ ਆਉਣਾ ਜਿਹੜਾ।
ਠੀਕ ਹੈ ਜੀ। ਠੀਕ ਹੈ ਜੀ।
ਸੋ ਇਸ ਦੇ ਇਸ ਦੇ ਨਾਲ ਕਈ ਤਰ੍ਹਾਂ ਦੇ ਜਿਹੜੇ ਹੈਗੇ ਆ ਰਾਈਟਸ ਜਿਹੜੇ ਹੈਗੇ ਆ ਉਹ ਵਿਕਟਮ ਨੂੰ ਵੀ ਦਿੱਤੇ ਗਏ।
ਠੀਕ ਹੈ ਜੀ।
ਸੋ ਵਿਕਟਮ, ਜਿਵੇਂ ਅਸੀਂ ਉਦਾਹਰਨ ਦੇ ਤੌਰ ਤੇ ਜਿਵੇਂ ਰੇਪ ਵਿਕਟਮ ਹੋ ਗਿਆ, ਜਿਵੇਂ ਐਸਿਡ ਅਟੈਕ ਵਿਕਟਮ ਹੋ ਗਿਆ, ਜਿਵੇਂ ਕਿਸੇ ਦੀ ਡੈਥ ਹੋ ਜਾਂਦੀ ਆ, ਉਹਦੇ ਪੇਰੈਂਟਸ ਹੋ ਗਏ, ਗਾਰਡੀਅਨਸ ਹੋ ਗਏ ਜਿਹੜੇ ਨਹੀਂ ਅਫੋਰਡ ਕਰ ਸਕਦੇ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਸੋ ਉਹਨਾਂ ਲਈ ਵੱਖ-ਵੱਖ ਤਰ੍ਹਾਂ ਦੇ ਜਿਹੜੇ ਹੈਗੇ ਵਿਕਟਮ ਕੰਪਨਸੇਸ਼ਨ ਜਿਹੜੀਆਂ ਸਕੀਮਸ ਗਵਰਨਮੈਂਟ ਨੇ ਲੈ ਕੇ ਆਂਦੀਆਂ। ਇਹਦੇ ਤਹਿਤ ਜਿਹੜਾ ਹੈਗਾ, ਹੁਣ ਤੁਸੀਂ ਅਗਲਾ ਸਵਾਲ ਇਹ ਬਣ ਜਾਂਦਾ ਹੈ ਕਿ ਤੁਸੀਂ ਇਹਦੀ ਅਵੇਲ ਕਿਵੇਂ ਕਰ ਸਕਦੇ ਹੋ ਕੰਪਨਸੇਸ਼ਨ?
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਜਦੋਂ ਕੋਈ ਵੀ ਐਫ ਆਈ ਆਰ ਦਰਜ ਦਰਜ ਹੁੰਦੀ ਹੈ, ਉਹ ਸੰਬੰਧਿਤ ਜਿਹੜਾ ਆਈਓ ਹੁੰਦਾ ਜਾਂ ਇੰਸਪੈਕਟਰ ਜਿਹਨੇ ਲਾਂਚ ਕੀਤੀ ਐਫ ਆਈ ਆਰ, ਉਹ ਜਿਹੜਾ ਹੈਗਾ, ਜਿਵੇਂ ਸਪੋਜ਼ ਐਸਿਡ ਅਟੈਕ ਜਿਹੜਾ ਕੇਸ ਆ ਗਿਆ, ਤਾਂ ਉਸ ਕੇਸਾਂ ਦੇ ਵਿੱਚ ਸਾਨੂੰ ਪ੍ਰਾਇਮਰੀ ਕੁਝ ਫੰਡ ਵੀ ਚਾਹੀਦੇ ਹੁੰਦੇ ਆ।
ਹਾਂਜੀ। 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 ਹਾਂਜੀ।
ਉਸ ਹਾਲਾਤਾਂ ਦੇ ਵਿੱਚ ਜਿਹੜਾ ਆਈਓ ਹੁੰਦਾ, ਉਹ ਸੰਬੰਧਿਤ ਜਿਹੜਾ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਹੈਗੀ ਆ, ਉੱਥੇ ਜਾ ਕੇ ਅਪਰੋਚ ਕਰ ਸਕਦਾ।
ਠੀਕ ਹੈ ਜੀ।
ਸੋ ਉਹ ਜਦੋਂ ਤੱਕ ਤੁਹਾਡਾ, ਇਹਦੇ ਲਈ ਇਹ ਜ਼ਰੂਰੀ ਨਹੀਂ ਕਿ ਤੁਹਾਨੂੰ ਜਿਹੜਾ ਅਕਿਊਜ਼ ਦੀ ਟ੍ਰੇਸੇਬਿਲਟੀ ਹੋਈ ਹੋਵੇ, ਵਿਕਟਮ ਨੂੰ ਰਿਹੈਬਿਲਿਟੇਟ ਕਰਨਾ ਗਵਰਨਮੈਂਟ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ।
ਠੀਕ ਹੈ। ਠੀਕ ਹੈ ਜੀ।
ਸੋ ਗਵਰਨਮੈਂਟ ਨੇ ਪ੍ਰਾਈਮਾ ਫਸਾਈ ਦੇਖ ਕੇ ਉਹਨੂੰ ਕੁਝ ਇੰਟਰਮ ਰਿਲੀਫ ਦੇ ਦਿੱਤਾ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਤੱਕ ਉਸ ਮਸਲੇ ਦਾ ਹੱਲ ਨਹੀਂ ਹੁੰਦਾ, ਜਦੋਂ ਤੱਕ ਅਕਿਊਜ਼ ਟ੍ਰੇਸ ਨਹੀਂ ਹੁੰਦਾ, ਸੋ ਉਦੋਂ ਤੱਕ ਜਿਹੜਾ ਇੰਟਰਮ ਰਿਲੀਫ ਦੇ ਦਿੱਤਾ ਜਾਂਦਾ, ਜਿਹੜਾ ਕਿ ਦੋ ਹਫ਼ਤਿਆਂ ਦੇ ਵਿੱਚ ਦੇ ਦਿੱਤਾ ਜਾਂਦਾ।
ਹਾਂਜੀ। ਠੀਕ ਹੈ ਜੀ।
ਜਿਹੜਾ ਪਰਮਾਨੈਂਟ ਰਿਲੀਫ ਹੈਗਾ, ਉਹ ਸੱਠ ਦਿਨਾਂ ਦੀ ਇਨਕੁਆਇਰੀ ਕੰਡਕਟ ਕਰਕੇ ਦੇ ਦਿੱਤਾ ਜਾਂਦਾ।
ਠੀਕ ਹੈ ਜੀ।
ਸੋ ਜਿਹੜਾ ਸ਼ਡਿਊਲ, ਇੱਕ ਸ਼ਡਿਊਲ ਬਣਾ ਦਿੱਤਾ ਗਿਆ, ਸ਼ਡਿਊਲ ਦੇ ਵਿੱਚ ਸਪੋਜ਼ ਜਿਵੇਂ ਮਰਡਰ ਕੇਸ ਹੋਇਆ, ਉਹਦੇ ਵਿੱਚ ਮਿਨੀਮਮ ਪੰਜ ਤੋਂ ਦਸ ਲੱਖ ਤੱਕ ਦਾ ਜਿਹੜਾ ਮੁਆਵਜ਼ਾ ਉਹ ਸਰਕਾਰ ਦਿੰਦੀ ਹੈ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਜਿਵੇਂ ਰੇਪ, ਐਗਰੀਵੇਟਿਡ ਰੇਪ ਹੋ ਗਿਆ, ਗੈਂਗ ਰੇਪ ਹੋ ਗਿਆ, ਉਹਦੇ ਵਿੱਚ ਚਾਰ ਤੋਂ ਲੈ ਕੇ ਅੱਠ ਲੱਖ ਤੱਕ।
ਹਾਂਜੀ।
ਇਸ ਤਰ੍ਹਾਂ ਜਿਵੇਂ ਐਸਿਡ ਅਟੈਕ ਹੋ ਗਿਆ, ਉਹਦੇ ਵਿੱਚ ਹੋ ਗਿਆ ਚਾਰ ਤੋਂ ਲੈ ਕੇ ਅੱਠ ਲੱਖ ਤੱਕ।
ਠੀਕ ਹੈ ਜੀ।
ਸੋ ਇਸ ਤਰ੍ਹਾਂ ਇੱਕ ਸ਼ਡਿਊਲ ਬਣਾ ਦਿੱਤਾ ਗਿਆ, ਜਿਹਦੇ ਵਿੱਚ ਅਕੋਰਡਿੰਗ ਟੂ ਜਿੰਨਾ ਵੀ ਉਹਨੇ ਹਾਦਸੇ ਨਾਲ ਪੀੜਤ ਹੁੰਦਾ, ਉਹ ਵੈਰੀਫਾਈ ਕਰਕੇ ਉਹਨੂੰ ਮੁਆਵਜ਼ਾ ਰਾਸ਼ੀ ਜਿਹੜੀ ਹੈਗੀ ਆ, ਉਹ ਦੇ ਦਿੱਤੀ ਜਾਂਦੀ ਹੈ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਇਹ ਜਿੱਦਾਂ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸਿਆ ਕਿ ਜਿਹੜਾ ਪੀੜਿਤ ਵਿਅਕਤੀ ਹੈ ਉਸ ਨੂੰ ਜਿਹੜਾ ਮੁਆਵਜ਼ਾ ਦੇਣ ਦੇ ਲਈ ਦੋ ਹਜ਼ਾਰ ਨੌ ਤੋਂ ਬਾਅਦ ਜਿਹੜੀ ਇੱਕ ਸਕੀਮ ਸਰਕਾਰ ਦੁਆਰਾ ਬਣਾਈ ਗਈ ਹੈ, ਜਿਸ ਨਾਲ ਜਿਹੜਾ ਪੀੜਿਤ ਵਿਅਕਤੀ ਹਨ ਜਾਂ ਉਸ ਨਾਲ ਜਿਹੜੇ ਸੰਬੰਧਿਤ ਵਿਅਕਤੀ ਹਨ ਉਹ ਆਪਣੀ ਇੱਕ ਸਮਾਜ ਦੇ ਵਿੱਚ ਦੁਬਾਰਾ ਜ਼ਿੰਦਗੀ ਉਹ ਸ਼ੁਰੂ ਕਰ ਸਕਣ। ਤੁਸੀਂ ਇਹਦੇ ਨਾਲ ਸਾਡੇ ਦਰਸ਼ਕਾਂ ਨੂੰ ਆਹ ਵੀ ਦੱਸਿਆ ਕਿ ਜਿਹੜਾ ਕੋਈ ਫੌਜਦਾਰੀ ਦਾ ਜੁਰਮ ਹੁੰਦਾ ਹੈ ਉਸ ਦੇ ਵਿੱਚ ਜਿਹੜਾ ਇਨਵੈਸਟੀਗੇਟਿੰਗ ਜਿਹੜਾ ਅਫਸਰ ਹੁੰਦਾ ਹੈ, ਜਿਹਨੂੰ ਤਫਤੀਸ਼ੀ ਅਫਸਰ ਕਹਿੰਦੇ ਆ, ਉਹ ਜਿਹੜਾ ਹੈ ਉਹ ਦਰਖਾਸਤ ਜਿਹੜਾ ਹੈ ਉਹ ਉੱਥੇ ਜ਼ਿਲ੍ਹਾ ਜਿਹੜਾ ਏ ਡੀ ਆਰ ਸੈਂਟਰ ਉੱਥੇ ਜਾ ਕੇ ਦੇ ਸਕਦਾ ਹੈ ਕਿ ਜਿਹੜਾ ਕੋਈ ਵਿਅਕਤੀ ਹੈ ਉਹ ਜਿਹੜੀ ਆਪਣੀ ਦਰਖਾਸਤ ਹੈ ਉਹ ਸੰਬੰਧਿਤ ਪੁਲਿਸ ਥਾਣੇ ਦੇ ਥਰੂ ਹੀ ਦੇ ਸਕਦਾ ਹੈ ਜਾਂ ਸਿੱਧਾ ਜਾ ਕੇ ਵੀ ਮਾਨਯੋਗ ਅਦਾਲਤ ਨੂੰ ਜਿਹੜਾ ਹੈਗਾ ਏ ਡੀ ਆਰ ਸੈਂਟਰ ਨੂੰ ਉੱਥੇ ਅਪਰੋਚ ਕਰ ਸਕਦੇ ਹਨ ਕਿ ਜੀ ਸਾਨੂੰ ਜਿਹੜਾ ਹੈ ਜਿਹੜੀ ਆ ਮਦਦ ਦਿੱਤੀ ਜਾਵੇ ਜੀ।
ਹਾਂਜੀ, ਇਹਦੇ ਵਿੱਚ ਇੱਕ ਤਾਂ ਇਹ ਮਾਧਿਅਮ ਹੋ ਗਿਆ ਜੀ।
ਹਾਂਜੀ।
ਦੂਜਾ ਮਾਧਿਅਮ ਹੋ ਗਿਆ, ਤੁਸੀਂ ਸਿੱਧਾ ਜਾ ਕੇ ਜਿਹੜਾ ਹੈਗਾ ਡਿਸਟ੍ਰਿਕਟ ਲੀਗਲ ਸਰਵਿਸਿਜ਼ ਅਥਾਰਟੀ ਆ, ਉੱਥੇ ਆਪਣੀ ਜਿਹੜੀ ਐਪਲੀਕੇਸ਼ਨ ਮੂਵ ਕਰ ਸਕਦੇ ਹੋ ਕਿ ਇਹਨਾਂ ਹਾਲਾਤਾਂ ਦੇ ਵਿੱਚ ਅਫੈਂਸ ਕਮਿਟ ਹੋਇਆ ਹੈਗਾ ਜਾਂ ਰੇਪ ਕਮਿਟ ਹੋਇਆ ਹੋਇਆ ਜਾਂ ਐਸਿਡ ਅਟੈਕ ਹੋਇਆ ਹੋਇਆ, ਤਾਂ ਜਿਹੜੀ ਡਿਸਟ੍ਰਿਕਟ ਲੀਗਲ ਸਰਵਿਸਿਜ਼ ਅਥਾਰਟੀ ਹੈਗੀ ਆ, ਉਹ ਇਨਕੁਆਇਰੀ ਕੰਡਕਟ ਕਰਾ ਕੇ ਤੋਂ ਜਿਹੜਾ ਇੰਟਰਮ ਰਿਲੀਫ ਹੁੰਦਾ, ਉਹ ਦੇ ਦਿੱਤਾ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ।
ਸੋ ਇਸ ਤਰ੍ਹਾਂ ਜਿਹੜੀ ਮਦਦ ਕੀਤੀ ਜਾਂਦੀ ਵਿਕਟਮ।
ਠੀਕ ਹੈ ਜੀ। ਠੀਕ ਹੈ ਜੀ। ਦੇਖੋ, ਆਪਾਂ ਪ੍ਰੋਗਰਾਮ ਦੇ ਵਿੱਚ ਦੁਬਾਰਾ ਦੁਬਾਰਾ ਇੱਕ ਜਿਹੜਾ ਇੰਸਟੀਟਿਊਸ਼ਨ ਦਾ, ਇੱਕ ਸੰਸਥਾਨ ਦਾ ਜ਼ਿਕਰ ਕਰ ਰਹੇ ਹਾਂ, ਉਹ ਹੈ ਜੀ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ। ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਦੀ ਜਾਣਕਾਰੀ 'ਚ ਇਹ ਵਾਧਾ ਕਰੋ ਕਿ ਜਿਹੜੀ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਹੈ ਜੀ, ਜਿਹਨੂੰ ਆਪਾਂ ਡੀ ਐਲ ਐਸ ਏ ਕਹਿ ਦਿੰਦੇ ਹਾਂ, ਉਹ ਕਿੱਥੇ ਹੁੰਦੀ ਹੈ? ਹਰ ਸ਼ਹਿਰ ਦੇ ਵਿੱਚ ਹੁੰਦੀ ਹੈ ਜਾਂ ਹਰ ਜ਼ਿਲ੍ਹੇ ਦੇ ਵਿੱਚ ਹੁੰਦੀ ਹੈ, ਤਾਂ ਉਹ ਕਿਹੜੀ ਜਗ੍ਹਾ ਹੁੰਦੀ ਹੈ ਤੇ ਉੱਥੇ ਕਿੱਦਾਂ ਜਾ ਕੇ ਕਿਸ ਨੂੰ ਮਿਲਣਾ ਹੁੰਦਾ, ਉਹਦੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਹਾਂਜੀ, ਅ, ਦੇਖੋ ਜੀ, ਫੰਡਾਮੈਂਟਲ ਰਾਈਟਸ ਦੇ ਅਕੋਰਡਿੰਗ ਜਿਹੜਾ ਹੈਗਾ ਲੋਕਾਂ ਦੇ ਜਿਹੜੇ ਰਾਈਟਸ ਆ, ਲੀਗਲ ਰਾਈਟਸ ਆ, ਉਹਨੂੰ ਪ੍ਰੀਜ਼ਰਵ ਕਰਨਾ ਗਵਰਨਮੈਂਟ ਦੀ ਜਿਹੜੀ ਹੈਗੀ ਆ ਉਹ ਜ਼ਿੰਮੇਵਾਰੀ ਵੀ ਆ।
ਹਾਂਜੀ, ਠੀਕ ਹੈ ਜੀ।
ਉਹਦੇ ਤਹਿਤ ਉੱਨੀ ਸੌ ਸਤਾਸੀ ਦੇ ਵਿੱਚ ਇੱਕ ਲੀਗਲ ਸਰਵਿਸਿਜ਼ ਅਥਾਰਟੀ ਐਕਟ ਜਿਹੜਾ ਬਣਾਇਆ ਗਿਆ।
ਠੀਕ ਹੈ ਜੀ।
ਉਹਦੇ ਤਹਿਤ ਸਾਰੇ ਜ਼ਿਲ੍ਹਿਆਂ ਦੇ ਵਿੱਚ, ਈਵਨ ਸਾਰੇ ਦੇਸ਼ ਦੇ ਵਿੱਚ ਇਹ ਐਕਟ ਨੂੰ ਲਾਗੂ ਕੀਤਾ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਹਰ ਜ਼ਿਲ੍ਹਿਆਂ ਦੇ ਵਿੱਚ ਇੱਕ ਡਿਸਟ੍ਰਿਕਟ ਲੀਗਲ ਸਰਵਿਸਿਜ਼ ਅਥਾਰਟੀ ਬਣਾਈ ਗਈ, ਜਿਹਨੂੰ ਜਿਹਦੀ ਸਟੇਟ ਗਵਰਨਮੈਂਟ ਅਥਾਰਟੀ ਦੇ ਅੰਡਰ ਕੰਮ ਕਰਦੀ ਹੈ।
ਠੀਕ ਹੈ ਜੀ।
ਇਸ ਦੇ ਅੰਦਰ ਜਿਹੜਾ ਹੈਗਾ ਆਥੋਰਾਈਜ਼ਡ ਪਰਸਨ ਹੈਗਾ, ਜਿਹੜਾ ਜੱਜ ਸਾਹਿਬ ਹੁੰਦੇ ਆ, ਜਿਵੇਂ ਸਿਵਲ ਜੱਜ ਸੀਨੀਅਰ ਡਿਵੀਜ਼ਨ ਹੋ ਗਏ, ਸੀਜੀਐਮਸ ਹੋ ਗਏ, ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਜਿਹੜੇ ਸੈਕਟਰੀ ਹੈਗੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਜਿਹੜੇ ਕੰਮ ਕਰਦੇ ਆ, ਇਹਨਾਂ ਦਾ ਜਿਹੜਾ ਚੇਅਰਪਰਸਨ ਹੁੰਦੇ ਆ ਉਹ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਹੁੰਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਸੋ ਇਸ ਤਰ੍ਹਾਂ ਜਿਹੜੇ ਕੋਈ ਵੀ ਗ੍ਰੀਵੈਂਸਸ ਹੁੰਦੇ ਆ ਜਾਂ ਕੋਈ ਵੀ ਲੀਗਲ ਏਡ ਦੀ ਮਦਦ ਲੈਣਾ ਚਾਹੁੰਦਾ, ਉਹ ਜਾ ਕੇ ਸੰਬੰਧਿਤ ਜਿਹੜੀ ਡਿਸਟ੍ਰਿਕਟ ਦੇ ਵਿੱਚ ਲੀਗਲ ਸਰਵਿਸਿਜ਼ ਅਥਾਰਟੀ ਹੈਗੀ ਆ ਉਹਨੂੰ ਅਪਰੋਚ ਕਰ ਸਕਦਾ।
ਹਾਂਜੀ। ਹਾਂਜੀ।
ਲਿਖਤੀ ਰੂਪ ਦੇ ਵਿੱਚ ਆਨਲਾਈਨ ਪੋਰਟਲ ਦੇ ਵਿੱਚ ਤੁਸੀਂ ਜਾ ਕੇ ਆਪਣੀ ਦਰਖਾਸਤ ਦੇ ਸਕਦੇ ਹੋ। ਸੋ ਉਸ ਤਰ੍ਹਾਂ ਤੁਹਾਡੇ ਨਾਲ ਸੰਪਰਕ ਕੀਤਾ ਜਾਂਦਾ, ਤੁਹਾਨੂੰ ਲੀਗਲ ਜਿਹੜੀ ਹੈਗੀ ਏਡ ਪ੍ਰੋਵਾਈਡ ਕੀਤੀ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ। ਸੋ ਕਹਿਣ ਦਾ ਭਾਵ ਹੈ ਕਿ ਹਰ ਜ਼ਿਲ੍ਹਾ ਜਿਹੜੀ ਕਚਹਿਰੀ ਹੈ ਉਸ ਦੇ ਵਿੱਚ ਹੀ ਜਿਹੜੀ ਹੈ ਇਹ ਡਿਸਟ੍ਰਿਕਟ ਲੀਗਲ ਏਡ ਸਰਵਿਸ ਜਿਹੜੀ ਇਹ ਦਿੱਤੀ ਜਾਂਦੀ, ਡੀ ਐਲ ਐਸ ਏ ਦੀ ਸਥਾਪਨਾ ਕੀਤੀ ਗਈ ਹੈ, ਜਿੱਥੇ ਕੋਈ ਵੀ ਵਿਅਕਤੀ ਜਾ ਕੇ ਜਿਹੜੀਆਂ ਸੇਵਾਵਾਂ ਦਾ ਲਾਭ ਲੈ ਸਕਦਾ ਹੈ। ਹੁਣ ਤੱਕ ਵਕੀਲ ਸਾਹਿਬ ਅਸੀਂ ਗੱਲ ਕੀਤੀ ਸੀ ਕਿ ਪੀੜਤ ਵਿਅਕਤੀਆਂ ਦੀ। ਜਦ ਅਸੀਂ ਕਾਨੂੰਨ ਦੀ ਪਰਿਭਾਸ਼ਾ ਵਿੱਚ ਜਾਂਦੇ ਹਾਂ, ਇੱਕ ਸ਼ਬਦ ਵਰਤਦੇ ਹਾਂ ਜੀ ਦੋਸ਼ੀ, ਇੱਕ ਅਸੀਂ ਸ਼ਬਦ ਵਰਤਦੇ ਹਾਂ ਜੀ ਮੁਜਰਮ। ਕਹਿਣ ਦਾ ਭਾਵ ਹੈ ਕਿ ਜਦ ਤਾਈਂ ਕਿਸੇ ਵਿਅਕਤੀ ਦੇ ਉੱਤੇ ਦੋਸ਼ ਸਾਬਤ ਨਹੀਂ ਹੋ ਜਾਂਦੇ, ਉਸ ਨੂੰ ਮੁਜਰਮ ਜਿਹੜਾ ਕਰਾਰ ਨਹੀਂ ਕੀਤਾ ਜਾ ਸਕਦਾ, ਤਾਂ ਉਸ ਨੂੰ ਦੋਸ਼ੀ ਕਿਹਾ ਜਾਂਦਾ ਹੈ, ਜਿਹਨੂੰ ਆਪਾਂ ਅੰਗਰੇਜ਼ੀ 'ਚ ਅਕਿਊਜ਼ਡ ਵੀ ਕਹਿੰਦੇ ਹਾਂ। ਤਾਂ ਜਿੱਦਾਂ ਤੁਸੀਂ ਦੱਸਿਆ ਕਿ ਪੀੜਿਤ ਵਿਅਕਤੀਆਂ ਦੇ ਵੀ ਹੱਕ ਹੁੰਦੇ ਹਨ, ਕਿ ਸਾਡੇ ਸੰਵਿਧਾਨ ਦੇ ਵਿੱਚ ਜਿਹੜਾ ਕੋਈ ਦੋਸ਼ੀ ਹੈ ਜਾਂ ਅਕਿਊਜ਼ਡ ਹੈ ਵਿਅਕਤੀ, ਉਸ ਦੇ ਵੀ ਕੋਈ ਹੱਕ ਹਨ? ਜੇ ਹਨ ਤਾਂ ਕੀ ਹਨ ਹੱਕ, ਤਾਂ ਉਹ ਕਿੱਦਾਂ ਉਹਦੀ ਪ੍ਰਾਪਤੀ ਹੋ ਸਕਦੀ ਹੈ, ਉਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਹਾਂਜੀ, ਅ, ਦੇਖੋ, ਸਾਡਾ ਸੰਵਿਧਾਨ ਜਿਹੜਾ ਹੈਗਾ ਉਹਦੇ ਵਿੱਚ ਹਰ ਇੱਕ ਗੱਲ ਦਾ ਧਿਆਨ ਰੱਖਿਆ ਗਿਆ।
ਹਾਂਜੀ।
ਵਿਕਟਮ ਦੇ ਵੀ ਕੋਈ ਅਧਿਕਾਰ ਹਨ, ਅਕਿਊਜ਼ਡ ਦੇ ਵੀ ਕੋਈ ਅਧਿਕਾਰ ਹਨ। ਇਸ ਤਹਿਤ ਕੋਈ ਵੀ ਅਕਿਊਜ਼ਡ ਹੈਗਾ, ਜਦੋਂ ਉਹਨੂੰ ਅ, ਜਦੋਂ ਕੋਈ ਅਫੈਂਸ ਕਮਿਟ ਹੁੰਦਾ ਤਾਂ ਉਹ ਨੋਮੀਨੇਟ ਹੋ ਜਾਂਦਾ। ਉਸ ਤੋਂ ਬਾਅਦ ਜੇ ਮੰਨ ਲਓ ਕੋਈ ਬੇਲੇਬਲ ਅਫੈਂਸ ਹੈਗਾ ਤਾਂ ਜੇਲ੍ਹ ਵਿੱਚ ਹੀ ਉਹਨੂੰ ਬੇਲ ਦੇ ਦਿੱਤੀ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਥਾਣੇ ਚੋਂ ਹੀ, ਮਾਫ ਕਰਨਾ, ਥਾਣੇ ਚੋਂ ਹੀ ਉਹਨੂੰ ਬੇਲ ਦਿੱਤੇ ਦੇ ਦਿੱਤੀ ਜਾਂਦੀ ਹੈ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਜੇ ਉਹ ਨਾਨ ਬੇਲੇਬਲ ਹੁੰਦਾ ਤਾਂ ਜਿਹੜੀ ਹੈਗੀ ਆ ਮੈਜਿਸਟ੍ਰੇਟ ਸਾਹਿਬ ਉਹਨੂੰ ਜਿਹੜੀ ਹੈਗੀ ਆ ਜ਼ਮਾਨਤ ਦੇ ਦਿੰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਸ ਕੇਸ ਦੇ ਵਿੱਚ ਚੌਵੀ ਘੰਟਿਆਂ ਦੇ ਵਿੱਚ ਜਿਹੜੀ ਉਹਦੀ ਰਾਈਟ ਆ ਉਹਨੂੰ ਮੈਜਿਸਟ੍ਰੇਟ ਸਾਹਮਣੇ ਪੇਸ਼ ਕੀਤਾ ਜਾਵੇ ਅਤੇ ਗਰਾਊਂਡ ਆਫ ਅਰੈਸਟ ਉਹਨੂੰ ਦੱਸੇ ਜਾਣ, ਐਫ ਆਈ ਆਰ the copy ਉਹਨੂੰ ਪ੍ਰੋਵਾਈਡ ਕੀਤੀ ਜਾਵੇ, ਉਹਦੇ ਪੇਰੈਂਟਸ ਨੂੰ ਦੱਸਿਆ ਜਾਵੇ, ਇਹ ਉਹਦੀਆਂ ਰਾਈਟਸ ਹੈਗੀਆਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਉਹਨੂੰ ਜਿਹੜੀ ਕਾਨੂੰਨੀ ਸਹਾਇਤਾ, ਜੇ ਉਹ ਨਹੀਂ ਅਫੋਰਡ ਕਰ ਸਕਦਾ ਲੀਗਲ ਏਡ, ਲੀਗਲ ਏਡ ਦੀ ਸਹਾਇਤਾ ਉਹਨੂੰ ਪ੍ਰੋਵਾਈਡ ਕੀਤੀ ਜਾਵੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸੋ ਇਸ ਤਰ੍ਹਾਂ ਬਹੁਤ ਤਰ੍ਹਾਂ ਦੀਆਂ ਰਾਇਤਾਂ ਜਿਹੜੀਆਂ ਹੈਗੀਆਂ ਸੁਵਿਧਾਵਾਂ ਦਿੱਤੀਆਂ ਗਈਆਂ ਤਾਂ ਕਿ ਜਿਹੜਾ ਉਹ ਆਪਣੇ ਆਪ ਨੂੰ ਡਿਫੈਂਡ ਕਰ ਸਕੇ। ਇੱਥੇ ਮੈਂ ਇੱਕ ਗੱਲ ਹੋਰ ਦੱਸਣੀ ਚਾਹਾਂਗਾ।
ਠੀਕ ਹੈ ਜੀ।
ਦੇਖੋ, ਸਾਡੇ ਇੱਕ ਇਹ ਸਾਡੇ ਸੰਵਿਧਾਨ ਦੀ ਖੂਬਸੂਰਤੀ ਆ ਕਿ ਦੇਖੋ, ਜਦੋਂ ਬੰਬੇ ਬਲਾਸਟ ਕੇਸ ਹੋਇਆ ਤਾਂ ਉੱਥੇ ਸਾਡੇ ਇੱਕ ਅਜਮਲ ਕਾਸਬ ਸੀਗਾ ਜਿਹਨੇ ਮਤਲਬ ਇਹ ਸਾਰਾ ਕਮਿਟ ਕੀਤਾ ਕ੍ਰਾਈਮ।
ਹਾਂਜੀ। ਹਾਂਜੀ।
ਤਾਂ ਅਸੀਂ ਸਾਡੇ ਦੇਸ਼ ਦੀ ਇੱਕ ਖੂਬਸੂਰਤੀ ਆ, ਸਾਡੇ ਦੇਸ਼ ਦੇ ਅਗੇਂਸਟ ਉਹਨੇ ਕ੍ਰਾਈਮ ਕੀਤਾ, ਪਰ ਸਾਡੇ ਦੇਸ਼ ਨੇ ਉਹਨੂੰ ਇੱਕ ਅਧਿਕਾਰ ਦਿੱਤਾ ਵੀ ਤੁਸੀਂ ਆਪਣਾ ਟ੍ਰਾਇਲ ਕੰਡਕਟ ਕਰਾਓ। ਉਹਦੇ ਵਿੱਚ ਉਹ ਦੋਸ਼ੀ ਪਾਇਆ ਗਿਆ ਤਾਂ ਉਹਨੂੰ ਅਕੋਰਡਿੰਗ ਟੂ ਲਾਅ ਸਜ਼ਾ ਹੋਈ ਹੈ।
ਠੀਕ ਹੈ ਜੀ।
ਸੋ ਇੱਕ ਗੱਲ ਮੈਂ ਇੱਥੇ ਹੋਰ ਦੱਸਣਾ ਚਾਹਣਾ ਹੈ, ਜਿਵੇਂ ਆਪਣਾ ਦਿੱਲੀ ਗੈਂਗ ਰੇਪ ਕੇਸ ਹੋਇਆ, ਉਹਦੇ ਵਿੱਚ ਜਿਹੜਾ ਅਕਿਊਜ਼ ਸੀਗਾ ਉਹਨੂੰ ਟ੍ਰਾਇਲ ਕੰਡਕਟ ਹੋਇਆ ਤਾਂ ਉਹਨੂੰ ਜਿਹੜੀ ਹੈਗੀ ਆ ਮੌਤ ਦੀ ਸਜ਼ਾ ਦਿੱਤੀ ਗਈ।
ਹਾਂਜੀ। ਹਾਂਜੀ। ਹਾਂਜੀ।
ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ, ਦੇਖੋ ਅਕਿਊਜ਼ਡ ਕੋਲ ਕਿੰਨੀਆਂ ਰਾਈਟਸ ਆ।
ਹਾਂਜੀ। ਹਾਂਜੀ।
ਉਹਨੂੰ ਮੌਤ ਦੀ ਸਜ਼ਾ ਕਨਵਿਕਸ਼ਨ ਹੋ ਗਈ ਸੈਸ਼ਨ ਕੋਰਟ ਤੋਂ, ਉਦੋਂ ਬਾਅਦ ਉਹ ਕਿਊਰੇਟਿਵ ਪਟੀਸ਼ਨ ਦੇ ਨਾਲ ਅਗਲਾ ਨੈਕਸਟ ਕੋਰਟ ਗਿਆ, ਉਦੋਂ ਬਾਅਦ ਉਹ ਮਰਸੀ ਪਟੀਸ਼ਨ ਗਿਆ।
ਹਾਂਜੀ। ਹਾਂਜੀ। ਹਾਂਜੀ।
ਸਜ਼ਾ ਹੋਣ ਤੋਂ ਤਿੰਨ ਸਾਲ ਬਾਅਦ ਵੀ ਆਪਣੀਆਂ ਰਾਈਟਸ ਉਹ ਅਵੇਲ ਕਰਦਾ ਰਿਹਾ। ਜਦੋਂ ਤੱਕ ਪੂਰੀਆਂ ਰਾਈਟਸ ਉਹਦੀਆਂ ਐਗਜ਼ੌਸਟ ਨਹੀਂ ਹੋ ਗਈਆਂ, ਉਹਨੂੰ ਸਜ਼ਾ ਨਹੀਂ ਹੋਈ।
ਠੀਕ ਹੈ ਜੀ। ਠੀਕ ਹੈ ਜੀ।
ਸੋ ਇਹ ਸਾਡੇ ਸੰਵਿਧਾਨ ਦੀ ਖੂਬਸੂਰਤੀ ਆ, ਜਿੱਥੇ ਵਿਕਟਮ ਨੂੰ ਵੀ ਅਧਿਕਾਰ, ਉੱਥੇ ਅਕਿਊਜ਼ ਨੂੰ ਵੀ ਬਰਾਬਰ ਦੇ ਅਧਿਕਾਰ ਦਿੱਤੇ ਗਏ।
ਠੀਕ ਹੈ ਜੀ। ਠੀਕ ਹੈ। ਸੋ ਕਹਿਣ ਦਾ ਭਾਵ ਹੈ ਕਿ ਸਾਡੇ ਸੰਵਿਧਾਨ ਦੇ ਵਿੱਚ ਇਸ ਗੱਲ ਦਾ ਖਾਸ ਤੌਰ ਤੇ ਇਹ ਖਿਆਲ ਰੱਖਿਆ ਗਿਆ ਹੈ, ਜਦ ਕੋਈ ਵੀ ਵਿਅਕਤੀ ਮਾਨਯੋਗ ਅਦਾਲਤਾਂ ਮੂਹਰੇ ਪੇਸ਼ ਹੁੰਦਾ ਹੈ, ਚਾਹੇ ਉਹ ਪੀੜਤ ਹੈ ਜਾਂ ਉਹ ਦੋਸ਼ੀ ਹੈ, ਉਸ ਨੂੰ ਪੂਰਾ ਇਹ ਮੌਕਾ ਦਿੱਤਾ ਜਾਵੇ ਕਿ ਆਪਣੀ ਉਹ ਬੇਗੁਨਾਹੀ ਸਾਬਤ ਕਰ ਸਕੇ, ਜਿਸ ਤਰੀਕੇ ਨਾਲ ਵੀ ਉਸ ਨੂੰ ਉਹ ਲੱਗਦਾ ਹੈ। ਤਾਂ ਅਸੀਂ ਅਦਾਲਤਾਂ ਦੀ ਗੱਲ ਕਰ ਰਹੇ ਹਾਂ ਕਿ ਬਹੁਤ ਸਾਰੀ ਵਾਰ ਅਸੀਂ ਇਸ ਸਮਾਜ ਵਿੱਚ ਦੇਖਦੇ ਹਾਂ ਕਿ ਜਦ ਕੋਈ ਕੇਸ ਚੱਲਦਾ ਹੈ ਤਾਂ ਉਹ ਸਮੇਂ ਤੋਂ ਜ਼ਿਆਦਾ ਲੰਬਾ ਹੋ ਜਾਂਦਾ ਹੈ। ਤਾਂ ਕਾਨੂੰਨ ਦੇ ਵਿੱਚ ਇਹ ਵੀ ਗੱਲ ਕਿਹਾ ਜਾਂਦਾ ਹੈ, ਤਾਂ ਸਾਡੇ ਸੰਵਿਧਾਨ ਦੇ ਵਿੱਚ ਵੀ ਇਸ ਗੱਲ ਦਾ ਖਾਸ ਤੌਰ ਤੇ ਖਿਆਲ ਰੱਖਿਆ ਜਾਂਦਾ ਹੈ ਕਿ ਜਿਹੜਾ ਨਿਆਂ ਹੈ ਉਹ ਜਿਹੜਾ ਕਿਸੇ ਵੀ ਵਿਅਕਤੀ ਨੂੰ ਸਮਾਜ ਦੇ ਵਿੱਚ ਜਲਦੀ ਮਿਲਣਾ ਚਾਹੀਦਾ ਹੈ। ਇਸ ਗੱਲ ਨੂੰ ਖਿਆਲ ਵਿੱਚ ਰੱਖਦੇ ਹੋਏ ਸਾਡੇ ਸੰਵਿਧਾਨ ਦੇ ਵਿੱਚ ਜਿਹੜਾ ਸਾਡੇ ਹਿੰਦੁਸਤਾਨ ਦੇ ਜਿਹੜੇ ਬਾਸ਼ਿੰਦੇ ਹਨ ਜਾਂ ਹੋਰ ਨਾਗਰਿਕ ਹਨ, ਉਹਨਾਂ ਬਾਰੇ ਕੀ ਕੋਈ ਖਾਸ ਤੌਰ ਤੇ ਖਿਆਲ ਰੱਖਿਆ ਗਿਆ ਹੈ ਕਿ ਜਿਹਦੇ ਵਿੱਚ ਉਹਨਾਂ ਨੇ ਕੋਈ ਆਲਟਰਨੇਟ ਮਾਨਯੋਗ ਅਦਾਲਤ ਤੋਂ ਇਲਾਵਾ ਜਿਹੜਾ ਹੈਗਾ ਕਿ ਹੋਰ ਅਦਾਲਤਾਂ ਬਣਾਈਆਂ ਹੋਣ ਜਾਂ ਕੋਈ ਹੋਰ ਜਿਹੜਾ ਸਿਸਟਮ ਬਣਾਇਆ ਹੋਵੇ ਜਿਸ ਦੇ ਵਿੱਚ ਜੇ ਉਹਨਾਂ ਨੂੰ ਲੱਗੇ ਕਿ ਅਸੀਂ ਅਦਾਲਤ ਨੂੰ ਛੱਡ ਕੇ ਉੱਥੇ ਜਾ ਕੇ ਆਪਣੇ ਫੈਸਲੇ ਕਰਾ ਸਕੀਏ, ਜਾਂ ਅਦਾਲਤ ਦੇ ਵਿੱਚ ਜਿਹੜੇ ਚੱਲਦੇ ਕੇਸ ਹੋਣ, ਅਦਾਲਤ ਨੂੰ ਲੱਗੇ ਕਿ ਇਹਨਾਂ ਦਾ ਛੇਤੀ ਨਿਪਟਾਰਾ ਹੋ ਸਕਦਾ ਹੈ, ਇਹਨੂੰ ਕਿਸੇ ਹੋਰ ਤਰੀਕੇ ਨਾਲ ਜਿਹੜਾ ਹੈਂਡਲ ਕੀਤਾ ਜਾਵੇ, ਉਹਦੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਹਾਂਜੀ, ਦੇਖੋ ਇਹਦੇ ਵਿੱਚ ਇਹ ਹੈਗਾ ਵੀ ਜਦੋਂ ਕੋਈ ਇਹੋ ਜਿਹਾ ਅਫੈਂਸ ਕਮਿਟ ਹੁੰਦਾ ਤਾਂ ਸਮਾਜ ਦੇ ਵਿੱਚ ਜਿਹੜੀ ਹੈਗੀ ਆ ਇੱਕ ਤਰ੍ਹਾਂ ਦੀ ਗੱਲ ਫੈਲ ਜਾਂਦੀ ਆ, ਸਮਾਜ ਵੀ ਚਾਹੁੰਦਾ ਇਹਨੂੰ ਜਲਦੀ ਇਨਸਾਫ ਮਿਲੇ, ਵਿਕਟਮ ਧਿਰ ਨੂੰ ਜਲਦੀ ਇਨਸਾਫ ਮਿਲੇ।
ਹਾਂਜੀ। ਹਾਂਜੀ। ਹਾਂਜੀ।
ਸੋ ਉਸ ਭਾਵਨਾਵਾਂ ਨੂੰ ਵੀ ਦੇਖਦੇ ਹੋਏ ਜਿਹੜੀ ਗਵਰਨਮੈਂਟ ਹੈਗੀ ਆ ਜਾਂ ਸੁਪਰੀਮ ਕੋਰਟ ਹੈਗੀ ਆ ਜਾਂ ਹਾਈ ਕੋਰਟ ਹੈਗੀ ਆ, ਸਮੇਂ-ਸਮੇਂ ਤੇ ਜਿਹੜੀਆਂ ਹੈਗੀਆਂ ਸੰਬੰਧਿਤ ਜਿਹੜੀਆਂ ਕੋਰਟਸ ਆ ਉਹ ਦਿੰਦੀ ਰਹਿੰਦੀ ਆ। ਜਿਵੇਂ ਉਦਾਹਰਨ ਦੇ ਤੌਰ ਤੇ ਫਾਸਟ ਟਰੈਕ ਕੋਰਟ ਹੋ ਗਈਆਂ ਜਿਹੜੀਆਂ ਰੇਪ ਕੇਸ ਨੂੰ ਡੀਲ ਕਰਦੀਆਂ, ਜਿਵੇਂ ਕੰਪਲੇਂਟ ਕੇਸ ਹੋ ਗਈਆਂ ਚੈੱਕ ਕੇਸ ਨੂੰ ਡੀਲ ਕਰਦੀਆਂ, ਸਪੈਸ਼ਲਾਈਜ਼ਡ ਕੋਰਟ ਆ, ਉਹ ਟਾਈਮ ਬਾਉਂਡ ਜਿਹੜੇ ਹੈਗੇ ਸਮੇਂ ਦੇ ਵਿੱਚ ਇੱਕ ਕੇਸ ਦਾ ਨਿਪਟਾਰਾ ਕਰਦੀਆਂ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਸੋ ਇਸ ਤਰ੍ਹਾਂ ਜਿਹੜਾ ਹੈਗਾ ਜਿਹੜਾ ਵਿਕਟਮ ਜਿਹੜਾ ਹੈਗਾ ਉਹਨੂੰ ਇਨਸਾਫ ਮਿਲ ਸਕੇ, ਇਸ ਦੀ ਜਿਹੜੀ ਹੈਗੀ ਆ ਕੀਤੀ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਗੱਲ ਮੈਂ ਹੋਰ ਦੱਸਣੀ ਚਾਹੁੰਦਾ, ਜਿਵੇਂ ਇਹ ਇਸ ਦੇ ਨਾਲ ਮੈਂ ਹੋਰ ਵੀ ਜਿਵੇਂ ਲੋਕ ਅਦਾਲਤਾਂ ਹੋ ਗਈਆਂ, ਲੋਕ ਅਦਾਲਤ ਦਾ ਜਿਹੜਾ ਕਨਸੈਪਟ ਹੈਗਾ ਉਹ ਵੀ ਬਾਅਦ ਵਿੱਚ ਆਇਆ।
ਹਾਂਜੀ। ਹਾਂਜੀ।
ਇਹਦੇ ਵਿੱਚ ਇਹ ਹੁੰਦਾ ਵੀ ਜਦੋਂ ਕੋਈ ਵੀ ਮਤਲਬ ਇਸ਼ੂ ਹੁੰਦਾ ਜਿਹੜਾ ਜਿਹੜਾ ਆਪਸੀ ਸਹਿਮਤੀ ਦੇ ਨਾਲ ਤੁਸੀਂ ਉਹਨੂੰ ਹੱਲ ਕਰ ਸਕਦੇ ਹੋ, ਸੋ ਉਸ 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 ਇਸ਼ੂ ਦੇ ਵਿੱਚ ਜਿਹੜੀ ਹੈਗੀ ਆ ਤੁਹਾਨੂੰ ਆਪਣਾ ਜਦੋਂ ਤੁਸੀਂ ਸਹਿਮਤ ਹੁੰਦੇ ਹੋ ਵੀ ਕੇਸ ਨੂੰ ਆਪਣਾ ਹੱਲ ਕਰਨਾ, ਸੋ ਉਹ ਤੁਹਾਡੀ ਡੀ ਐਲ ਐਸ ਏ ਜਿਹੜੀਆਂ ਲੋਕ ਅਦਾਲਤ ਹਰ ਮਹੀਨੇ ਦੇ ਅਖੀਰਲੇ ਦਿਨ ਜਿਹੜੀ ਸ਼ਨੀਵਾਰ ਲੱਗਦੀਆਂ ਉਸ ਦੇ ਵਿੱਚ ਰੈਫਰ ਕਰ ਦਿੱਤਾ ਜਾਂਦਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਸੋ ਉਸ ਤਰ੍ਹਾਂ ਤੁਸੀਂ ਆਪਣਾ ਕੋਰਟ ਫੀਸ ਵੀ ਬਚਾ ਸਕਦੇ ਹੋ, ਤੁਸੀਂ ਜਿਹੜਾ ਹੈਗਾ ਸਮਾਂ ਵੀ ਬਚਾ ਸਕਦੇ ਹੋ, ਆਪਣੇ ਪੈਸੇ ਵੀ ਬਚਾ ਸਕਦੇ ਹੋ, ਅਤੇ ਜਿਹੜਾ ਆਪਣਾ ਹੱਲ ਹੈਗਾ ਉਹ ਵੀ ਕਰ ਸਕਦੇ ਹੋ ਅਤੇ ਜਿਹੜੀ ਆਪਣੀ ਵਿਰੋਧਤਾ ਹੈਗੀ, ਦੁਸ਼ਮਣੀ ਹੈਗੀ, ਉਹ ਵੀ ਖਤਮ ਕਰ ਸਕਦੇ ਹੋ ਆਪਸੀ ਸਹਿਮਤੀ ਦੇ ਨਾਲ।
ਠੀਕ ਹੈ ਜੀ। ਹਾਂਜੀ। ਹਾਂਜੀ, ਠੀਕ ਹੈ ਜੀ। ਇਹ ਥੋੜ੍ਹਾ ਜਿਹਾ ਹੋਰ ਸਾਡੇ ਦਰਸ਼ਕਾਂ ਦੀ ਜਾਣਕਾਰੀ 'ਚ ਵਾਧਾ ਕਰੋ। ਜਿੱਦਾਂ ਤੁਸੀਂ ਦੱਸਿਆ ਕਿ ਲੋਕ ਅਦਾਲਤਾਂ ਮਹੀਨੇ 'ਚ ਇੱਕ ਵਾਰ ਲੱਗਦੀਆਂ, ਜਿਸ ਦੇ ਵਿੱਚ ਰਜ਼ਾਮੰਦੀ ਦੇ ਨਾਲ ਜਿਹੜਾ ਹੈਗਾ ਕੇਸਾਂ ਦਾ ਨਿਪਟਾਰਾ ਹੋ ਸਕਦਾ ਹੈ। ਇਹ ਲੋਕ ਅਦਾਲਤਾਂ ਦੇ ਵਿੱਚ ਖਾਸ ਤੌਰ 'ਤੇ ਕਿਹੜੇ ਕੇਸਿਸ ਜਾਂਦੇ ਆ? ਫੌਜਦਾਰੀ ਦੇ ਕੇਸ ਵੀ ਜਾ ਸਕਦੇ ਹਨ ਜਾਂ ਕੇਵਲ ਦੀਵਾਨੀ ਦੇ ਕੇਸ ਹੀ ਜਾਣੇ ਹਨ ਜਾਂ ਵਿਆਹ ਸੰਬੰਧੀਆਂ ਸ਼ਾਦੀਆਂ ਨਾਲ ਸੰਬੰਧਿਤ ਜਿਹੜੇ ਕੇਸਿਸ ਆ ਉਹ ਜਾਣੇ ਆ? ਉਹਦੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ। ਤਾਂ ਅਗਲੀ ਗੱਲ ਕਿ ਜੇ ਕਿਸੇ ਵਿਅਕਤੀ ਨੇ ਆਪਣਾ ਕੇਸ ਲੋਕ ਅਦਾਲਤ ਵਿੱਚ ਲਵਾਉਣਾ ਹੈ ਤਾਂ ਉਹਦਾ ਵੀ ਕੀ ਪ੍ਰੋਸੀਜਰ ਹੈ ਜੀ?
ਹਾਂਜੀ, ਇਹਦੇ ਵਿੱਚ ਇਹ ਹੁੰਦਾ ਵੀ ਜਿਹੜੀਆਂ ਲੋਕ ਅਦਾਲਤ ਹੈਗੀਆਂ ਕੋਈ ਵੀ ਕੇਸ ਲੈ ਸਕਦੀਆਂ, ਜਿਵੇਂ ਸਿਵਲ ਮੈਟਰ ਦਾ ਤਾਂ ਕੋਈ ਵੀ ਕੇਸ ਜੇ ਮੰਨ ਲਓ ਪਾਰਟੀਆਂ ਚਾਹੁੰਦੀਆਂ ਹੋਣ ਕਿ ਅਸੀਂ ਆਪਸੀ ਸਹਿਮਤੀ ਦੇ ਨਾਲ ਇਹਦਾ ਹੱਲ ਕਰਾਉਣਾ ਚਾਹੁੰਦੇ ਹਾਂ, ਤਾਂ ਲੋਕ ਅਦਾਲਤ ਦੇ ਵਿੱਚ ਆਪਣਾ ਕੇਸ ਕਰਵਾ ਸਕਦੀਆਂ ਨੇ।
ਹਾਂਜੀ ਹਾਂਜੀ
ਅਤੇ ਇਹਦੇ ਵਿੱਚ ਜਿਹੜਾ ਖਾਸ ਧਿਆਨ ਰੱਖਿਆ ਗਿਆ ਵੀ ਜਿਹੜੇ ਸੀਰੀਅਸ ਅਫੈਂਸਿਸ, ਕ੍ਰਿਮੀਨਲ ਅਫੈਂਸਿਸ ਹੈਗੇ ਉਹਨੂੰ ਛੱਡ ਕੇ ਜਿਹੜੇ ਕੰਪਾਊਂਡੇਬਲ ਅਫੈਂਸ ਹੈਗੇ ਆ, ਜਿਹਦੀ ਸਹਿਮਤੀ ਦੇ ਨਾਲ, ਜਿਵੇਂ ਮੰਨ ਲਓ ਜਿਵੇਂ ਪਹਿਲਾਂ ਆਈਪੀਸੀ ਦੀ ਗੱਲ ਕਰਦੇ ਆ, ਤੇਈ ਦਾ ਮਸਲਾ ਸੀਗਾ, ਚਾਰ ਸੌ ਵੀਹ ਦਾ, ਜਿਹੜਾ ਕੰਪਾਊਂਡੇਬਲ ਆ, ਜਿਹੜੇ ਆਪਸੀ ਸਹਿਮਤੀ ਦੇ ਨਾਲ ਤੁਹਾਡੇ ਹੱਲ ਹੋ ਸਕਦੇ ਆ, ਉਹਦੇ ਵਿੱਚ ਤੁਸੀਂ ਜਿਹੜੀ ਹੈਗੀ ਆ ਦਰਖਾਸਤ ਜਿਹੜੀ ਹੈਗੀ ਆ ਤੁਸੀਂ ਦੇਣੀ ਆ, ਕੋਰਟ ਨੂੰ ਇਨਫੋਰਮ ਕਰਨਾ ਕਿ ਸਾਡੇ 'ਚ ਸਹਿਮਤੀ ਬਣ ਗਈ ਆ, ਅਸੀਂ ਇਹਦਾ ਆਪਸ ਦੇ ਵਿੱਚ ਜਿਹੜਾ ਹੈਗਾ ਹੱਲ ਕਰਨਾ ਚਾਹੁੰਦੇ ਹਾਂ, ਤੇ ਜਿਹੜਾ ਹੈਗਾ ਤੁਸੀਂ ਜਿਹੜਾ ਉਹ ਤੁਹਾਡਾ ਜਿਹੜਾ ਕੇਸ ਹੈਗਾ ਲੋਕ ਅਦਾਲਤ ਦੇ ਵਿੱਚ ਜਿਹੜਾ ਹੈਗਾ ਮਾਰਕ ਹੋ ਜਾਂਦਾ।
ਠੀਕ ਹੈ ਜੀ। ਹਾਂਜੀ ਹਾਂਜੀ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸੋ ਉੱਥੇ ਜਾ ਕੇ ਤੁਸੀਂ ਜਿਹੜਾ ਹੈਗਾ ਜਿੱਦਣ ਲੋਕ ਅਦਾਲਤ ਹੁੰਦੀ ਹੈ ਤੁਸੀਂ ਦੋਵੇਂ ਬੈਠ ਕੇ ਜਿਹੜਾ ਹੈਗਾ ਆਪਣਾ ਜਿਹੜਾ ਮਸਲਾ ਹੈਗਾ ਹੱਲ ਕਰਾ ਸਕਦੇ ਹੋ।
ਠੀਕ ਹੈ ਜੀ। ਹਾਂਜੀ
ਇਹਦੀ ਇਹਦੀ ਫਾਇਦਾ ਇਹ ਹੁੰਦਾ ਕਿ ਇਹਦੀ ਜਿਹੜਾ ਡਿਸੀਜਨ ਹੁੰਦਾ, ਕਿਉਂਕਿ ਤੁਹਾਡੀ ਆਪਸੀ ਸਹਿਮਤੀ ਨਾਲ ਹੋਇਆ ਹੁੰਦਾ, ਔਰ ਡਿਸੀਜਨ ਫਾਈਨਲ ਹੁੰਦਾ, ਕੋਈ ਅਪੀਲ ਨਹੀਂ ਹੁੰਦੀ।
ਹਾਂਜੀ ਹਾਂਜੀ
ਸੋ ਇਸ ਤਰ੍ਹਾਂ ਤੁਸੀਂ ਆਪਣੇ ਸਮੇਂ ਤੇ ਪੈਸੇ ਦੀ ਬਚਤ ਕਰ ਸਕਦੇ ਹੋ।
ਠੀਕ ਹੈ ਜੀ। ਠੀਕ ਹੈ ਜੀ। ਵਕੀਲ ਸਾਹਿਬ, ਜਦ ਆਪਾਂ ਜਿਹੜੇ ਸਾਡੇ ਸੰਵਿਧਾਨਿਕ ਹੱਕ ਹਨ, ਫੰਡਾਮੈਂਟਲ ਰਾਈਟਸ ਹਨ, ਉਹਨਾਂ ਦੀ ਗੱਲ ਕਰਦੇ ਹਾਂ ਤਾਂ ਇਸ ਦਾ ਮਤਲਬ ਹੈ ਕਿ ਜਿਹੜੇ ਸਾਡੇ ਦੇਸ਼ ਦੇ ਵਿੱਚ ਵਸਣ ਵਾਲੇ ਵਿਅਕਤੀ ਹਨ ਜਾਂ ਨਾਗਰਿਕ ਹਨ, ਉਹਨਾਂ ਦੇ ਲਈ ਇਹ ਹੱਕ ਬਣੇ ਹਨ। ਤੋ ਜਿਹੜੇ ਸਾਡੇ ਦੇਸ਼ ਦੇ ਨਾਗਰਿਕ ਹਨ ਜਾਂ ਜਾਂ ਦੇਸ਼ ਦੇ ਬਾਸ਼ਿੰਦੇ ਹਨ, ਉਹਨਾਂ ਦਾ ਇੱਕ ਵੱਡਾ ਹਿੱਸਾ ਸਾਡੀਆਂ ਔਰਤਾਂ ਹਨ ਜੀ। ਤਾਂ ਔਰਤਾਂ ਨੂੰ ਹਮੇਸ਼ਾ ਤੋਂ ਇੱਕ ਜਿਹੜਾ ਹੈ ਕਮਜ਼ੋਰ ਵਰਗ ਜਿਹੜਾ ਸਮਾਜ ਦੇ ਵਿੱਚ ਸਮਝਿਆ ਗਿਆ ਹੈ, ਪਰ ਸੰਵਿਧਾਨ ਦੀ ਸ਼ੁਰੂ ਤੋਂ ਇਹ ਕੋਸ਼ਿਸ਼ ਰਹੀ ਹੈ, ਉਸ ਦੇ ਵਿੱਚ ਸਾਡਾ ਇਹ ਫੰਡਾਮੈਂਟਲ ਰਾਈਟ ਵੀ ਹੈ, ਰਾਈਟ ਟੂ ਇਕੁਆਲਿਟੀ, ਕਿ ਕਾਨੂੰਨ ਨੇ ਸਭ ਨੂੰ ਇੱਕ ਅੱਖ ਨਾਲ ਦੇਖਣਾ ਹੈ। ਕਹਿਣ ਦਾ ਭਾਵ ਕਿ ਸਭ ਨੂੰ ਬਰਾਬਰ ਦੀ ਜਿਹੜੀ ਹੈ ਓਪਰਚੁਨਿਟੀ ਮਿਲਣੀ ਹੈ ਜ਼ਿੰਦਗੀ ਦੇ ਵਿੱਚ ਤਰੱਕੀ ਕਰਨ ਲਈ ਜਾਂ ਜ਼ਿੰਦਗੀ ਜੀਣ ਦੇ ਲਈ। ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀਆਂ ਸਾਡੀਆਂ ਫੀਮੇਲ ਵਰਗ ਹਨ ਜਾਂ ਜਿਹੜੀਆਂ ਔਰਤਾਂ ਹਨ, ਉਹਨਾਂ ਦੇ ਲਈ ਸੰਵਿਧਾਨਿਕ ਹੱਕ ਕੀ ਕੀ ਹਨ, ਉਹਦੇ ਬਾਰੇ ਥੋੜ੍ਹਾ ਜਿਹਾ ਜਾਣਕਾਰੀ ਦਿਓ ਜੀ।
ਹਾਂ, ਦੇਖੋ, ਇਸ ਸੰਵਿਧਾਨ ਦੇ ਵਿੱਚ ਹਰ ਵਰਗ ਨੂੰ ਧਿਆਨ ਵਿੱਚ ਰੱਖਿਆ ਗਿਆ, ਚਾਹੇ ਔਰਤਾਂ ਹੋਣ, ਚਾਹੇ ਬੱਚੇ ਹੋਣ, ਚਾਹੇ ਹਰ ਵਰਗ।
ਹਾਂਜੀ ਹਾਂਜੀ
ਸੋ ਇਸ ਤਰ੍ਹਾਂ ਔਰਤਾਂ ਜਿਹੜੀਆਂ ਹੈਗੀਆਂ ਸਮਾਜ ਦਾ ਇੱਕ ਅਨਿੱਖੜਵਾਂ ਅੰਗ ਹੈ। ਕੋਈ ਵੀ ਸਮਾਜ ਜਿਹੜਾ ਹੈਗਾ ਔਰਤਾਂ ਤੋਂ ਬਿਨਾਂ ਅੱਗੇ ਨਹੀਂ ਵੱਧ ਸਕਦਾ। ਸੋ ਇਹਦੇ ਲਈ ਕੋਈ ਵੀ ਜਿਵੇਂ ਮੰਨ ਲਓ ਰਾਈਟ ਟੂ ਇਕੁਐਲਿਟੀ ਹੈਗਾ, ਇਸ ਨੂੰ ਔਰਤ ਨੂੰ ਵੀ ਇੱਕ ਵਿਅਕਤੀ ਦੇ ਬਰਾਬਰ ਹੀ ਸਮਝਿਆ ਗਿਆ ਹੈ।
ਠੀਕ ਹੈ ਜੀ।
ਸੋ ਚਾਹੇ ਉਹ ਇੰਪਲੋਇਮੈਂਟ ਦੇ ਹੋਵੇ, ਉਹਨੂੰ ਵੀ ਬਰਾਬਰ ਦੀ ਇੰਪਲੋਇਮੈਂਟ ਦੇ ਵਿੱਚ ਅਧਿਕਾਰ ਦਿੱਤੇ ਗਏ ਹਨ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਕੋਈ ਵੀ ਕਿਸੇ ਦੇ ਤਰ੍ਹਾਂ ਦਾ discrimination on the basis of gender, ਕਿ ਇਹ ਔਰਤ ਆ, ਕੋਈ ਵੀ ਭੇਦਭਾਵ ਨਹੀਂ ਹੋਊਗਾ, ਚਾਹੇ ਉਹ ਇੰਪਲੋਇਮੈਂਟ ਦੇ ਵਿੱਚ ਹੋਵੇ।
ਹਾਂਜੀ। ਠੀਕ ਹੈ ਜੀ।
ਅਤੇ ਇਸ ਤਰ੍ਹਾਂ ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦਾ, ਕਈ ਕਈ ਜਿਹੜੇ ਸਪੈਸੀਫਿਕ ਸਟੈਚੂਜ਼ ਬਣਾਏ ਗਏ ਆ ਜਿਸ ਦੇ ਨਾਲ ਔਰਤ ਨੂੰ ਪ੍ਰੋਟੈਕਟ ਕੀਤਾ ਜਾ ਸਕੇ, ਜਿਵੇਂ ਡੌਰੀ ਪ੍ਰੋਹਿਬਿਸ਼ਨ ਐਕਟ ਹੋ ਗਿਆ, ਜਿਵੇਂ Protection of Women Against Domestic Violence Act ਹੋ ਗਿਆ।
ਹਾਂਜੀ। ਹਾਂਜੀ।
ਇਹ ਖਾਸ ਤਰ੍ਹਾਂ ਦੇ ਜਿਹੜੇ ਐਕਟ ਬਣਾਏ ਗਏ ਆ ਵੀ ਜੇ ਔਰਤਾਂ ਨੂੰ ਘਰ ਦੇ ਵਿੱਚ ਜੇ ਕੋਈ ਹਿੰਸਾ ਹੁੰਦੀ ਹੈ, ਚਾਹੇ ਵਰਬਲ ਹੋਵੇ ਚਾਹੇ ਫਿਜ਼ੀਕਲ ਹੋਵੇ, ਉਹਨਾਂ ਨੂੰ ਕਿਸ ਤਰ੍ਹਾਂ ਪ੍ਰੋਟੈਕਟ ਕਰਨਾ।
ਠੀਕ ਹੈ ਜੀ। ਠੀਕ ਹੈ ਜੀ।
ਇਸ ਦੇ ਨਾਲ ਮੈਂ ਇੱਕ ਗੱਲ ਹੋਰ ਐਡ ਕਰਨੀ ਚਾਹੁੰਦਾ, ਜਿਵੇਂ ਇੱਕ ਖਾਸ ਤਰ੍ਹਾਂ ਦਾ ਰਾਈਟ ਵੀ ਦਿੱਤਾ ਗਿਆ, ਕਿਉਂਕਿ ਦੋ ਹਜ਼ਾਰ ਪੰਜ ਦੇ ਵਿੱਚ ਜਿਹੜੀਆਂ ਜਿਹੜੀਆਂ ਲੜਕੀਆਂ ਹੈਗੀਆਂ ਉਹਨਾਂ ਨੂੰ ਫਾਦਰ ਦੀ ਪ੍ਰਾਪਰਟੀ ਦੇ ਵਿੱਚ ਵੀ ਜਿਹੜਾ ਹਿੱਸਾ ਦਿੱਤਾ ਗਿਆ, ਜਿਹੜਾ ਕਿ ਪਹਿਲਾਂ ਨਹੀਂ ਸੀਗਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਉਹਨਾਂ ਨੂੰ ਜਿਹੜਾ ਲੜਕੇ ਦੇ ਬਰਾਬਰ ਜਿਹੜਾ ਹੈਗਾ ਜਿਹੜਾ ਰਾਈਟਸ, ਲੀਗਲ ਪ੍ਰਾਪਰਟੀ ਰਾਈਟ ਆ, ਉਹ ਵੀ ਦਿੱਤਾ ਗਿਆ।
ਠੀਕ ਹੈ ਜੀ।
ਸੋ ਬਹੁਤ ਤਰ੍ਹਾਂ ਦੇ ਅਧਿਕਾਰ ਹੈਗੇ ਆ ਜਿਹੜੇ ਔਰਤਾਂ ਨੂੰ ਦਿੱਤੇ ਗਏ ਆ।
ਠੀਕ ਹੈ ਜੀ। ਤਾਂ ਇਸ ਦੇ ਨਾਲ ਲੱਗਦਾ ਇਹ ਸਵਾਲ ਇੱਕ ਹੋਰ ਹੈ ਕਿ ਜਦ ਵੀ ਕਿਸੇ ਔਰਤ ਨੂੰ ਲੱਗਦਾ ਹੈ ਕਿ ਜਾਂ ਜਿਹੜਾ ਸਾਡਾ ਫੀਮੇਲ ਜਿਹੜਾ ਵਰਗ ਹੈ ਉਸ ਨੂੰ ਲੱਗਦਾ ਹੈ ਕਿ ਉਸਦੇ ਜਿਹੜੇ ਸੰਵਿਧਾਨਿਕ ਹੱਕਾਂ ਦੀ ਪ੍ਰਾਪਤੀ ਨਹੀਂ ਹੋ ਰਹੀ, ਤਾਂ ਕੀ ਉਸ ਕੋਲ ਵੀ ਉਹੀ ਅਧਿਕਾਰ ਹਨ ਕਿ ਹਾਈ ਕੋਰਟ ਜਾਂ ਸੁਪਰੀਮ ਕੋਰਟ ਦਾ ਜਾ ਕੇ ਦਰਵਾਜ਼ਾ ਖੜਕਾ ਸਕੇ, ਜਾਂ ਜ਼ਿਲ੍ਹਾ ਪੱਧਰੀ ਲੈਵਲ ਦੇ ਉੱਤੇ ਜਾਂ ਲੋਕਲ ਜਿਹੜੀਆਂ ਅਦਾਲਤਾਂ ਹਨ ਉੱਥੇ ਵੀ ਹੱਕ ਦਿੱਤੇ ਗਏ ਹਨ ਕਿ ਜਿੱਥੇ ਉਹ ਜਾ ਕੇ ਆਪਣੇ ਜਿਹੜੇ ਹੱਕਾਂ ਦੀ ਉਹ ਪ੍ਰਾਪਤੀ ਕਰ ਸਕਦੇ ਨੇ? ਉਹਦੇ ਬਾਰੇ ਥੋੜ੍ਹਾ ਜਿਹਾ ਹੋਰ ਸਾਡੇ ਦਰਸ਼ਕਾਂ ਨੂੰ ਦੱਸੋ।
ਹਾਂਜੀ, ਇਹਦੇ ਵਿੱਚ ਇੱਕ ਤਾਂ ਤੁਸੀਂ ਦੋ ਤਰ੍ਹਾਂ ਤੁਸੀਂ ਇਸ ਚੀਜ਼ ਦਾ ਕਰ ਸਕਦੇ ਹੋ। ਇੱਕ ਤਾਂ ਤੁਸੀਂ ਜਿਹੜੀ ਐਪਲੀਕੇਸ਼ਨ ਹੈਗੀ ਆ ਉਹ ਸੰਬੰਧਿਤ ਐਸਐਸਪੀ ਸਾਹਿਬ ਨੂੰ ਦੇ ਸਕਦੇ ਹੋ ਜੇ ਕਿਸੇ ਵੀ ਤਰ੍ਹਾਂ ਦੀ ਵਧੀਕੀ ਕਿਸੇ ਨਾਲ ਹੁੰਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਉਸ ਤਰ੍ਹਾਂ ਉਸ ਦੀ ਇਨਕੁਆਇਰੀ ਕੰਡਕਟ ਕੀਤੀ ਜਾਂਦੀ ਹੈ। ਉਸ ਤਰ੍ਹਾਂ ਜੇ ਆਫੈਂਸ ਬਣਦਾ ਹੋਵੇ, ਚਾਹੇ ਉਹ ਹਸਬੈਂਡ ਦੇ ਖਿਲਾਫ ਹੋਵੇ ਚਾਹੇ ਉਹਨਾਂ ਦੇ ਪੇਰੈਂਟਸ ਦੇ ਖਿਲਾਫ ਹੋਵੇ, ਤਾਂ ਇਨਕੁਆਇਰੀ ਕੰਡਕਟ ਕਰਕੇ ਇੱਕ ਐਫ ਆਈ ਆਰ ਦਰਜ ਕਰ ਦਿੱਤੀ ਜਾਂਦੀ ਹੈ।
ਠੀਕ ਹੈ ਜੀ।
ਸੋ ਉਹ ਫਿਰ ਕੇਸ ਜਿਹੜਾ ਹੈਗਾ ਅੱਗੇ ਵੱਧਦਾ ਹੈ।
ਹਾਂਜੀ।
ਦੂਜਾ ਤਰੀਕਾ ਇਹ ਹੈ, ਜਿਵੇਂ ਕਿਸੇ ਨਾਲ ਡੋਮੈਸਟਿਕ ਵਾਇਲੈਂਸ ਘਰੇ ਹੁੰਦਾ ਹੈ ਤਾਂ ਉਸ ਕੇਸ ਦੇ ਵਿੱਚ ਅਸੀਂ ਜਿਹੜੀ ਹੈਗੀ ਆ ਕੰਪਲੇਂਟ ਹੈਗੀ ਆ ਜਿਹੜੀ ਲੋਅਰ ਕੋਰਟ ਦੇ ਵਿੱਚ ਦਾਇਰ ਕਰ ਦਿੰਦੇ ਹਾਂ।
ਹਾਂਜੀ।
ਸੋ ਉਹ ਕੇਸ ਜਿਹੜਾ ਹੈਗਾ ਅੱਗੇ ਵੱਧਦਾ ਹੈ।
ਠੀਕ ਹੈ ਜੀ।
ਉਸ ਦੇ ਵਿੱਚ ਜੇ ਸਿੱਧ ਹੁੰਦਾ ਹੈ ਕਿ ਜਿਹੜਾ ਜਿਹੜਾ ਉਹਨਾਂ ਦਾ ਹਸਬੈਂਡ ਹੈ ਉਸਨੇ ਕੋਈ ਜ਼ਿਆਦਤੀ ਕੀਤੀ ਹੈ, ਤਾਂ ਉਸ ਨੂੰ ਜਿਹੜਾ ਹੈਗਾ ਜਿਹੜਾ ਸਜ਼ਾ ਦੇ ਦਿੱਤੀ ਜਾਂਦੀ ਹੈ।
ਹਾਂਜੀ। ਠੀਕ। ਇਹ ਆਮ ਸਮਾਜ ਦੇ ਵਿੱਚ ਅਸੀਂ ਇਹ ਸੁਣਦੇ ਹਾਂ, ਜਦ ਅਸੀਂ ਪੜ੍ਹਦੇ ਵੀ ਹਾਂ, ਉਹਦੇ ਵਿੱਚ ਕਿਹਾ ਜਾਂਦਾ ਹੈ ਕਿ ਜਿਹੜੇ ਸਾਡੇ ਹੱਕ, ਮਤਲਬ ਜਿਹੜੇ ਰਾਈਟਸ, ਤਾਂ ਸਾਡੀ ਜਿਹੜੀਆਂ ਡਿਊਟੀਆਂ ਹਨ, ਜ਼ਿੰਮੇਵਾਰੀਆਂ, ਇੱਕੋ ਸਿੱਕੇ ਦੇ ਦੋ ਪਹਿਲੂ ਹਨ, ਕਿ ਜਿੱਥੇ ਕਿਤੇ ਸਾਨੂੰ ਕੋਈ ਹੱਕ ਮਿਲਦੇ ਹਨ ਉਸ ਦੇ ਨਾਲ ਨਾਲ ਸਾਡੀਆਂ ਜ਼ਿੰਮੇਵਾਰੀਆਂ ਵੀ ਹਨ। ਇਹ ਜਿਹਨੂੰ ਆਪਾਂ ਸ- ਕਹਿ ਸਕਦੇ ਹਾਂ ਕਿ ਸ- ਜਿਹੜੇ ਸਾਡੇ ਸੰਵਿਧਾਨਿਕ ਹੱਕ ਹਨ ਉਸ ਦੇ ਨਾਲ ਨਾਲ ਕੁਝ ਸਾਡੀਆਂ ਸੰਵਿਧਾਨਿਕ ਜਿਹੜੀਆਂ ਜ਼ਿੰਮੇਵਾਰੀਆਂ ਵੀ ਹਨ। ਥੋੜ੍ਹਾ ਜਿਹਾ ਇਸ ਗੱਲ ਦੇ ਉੱਤੇ ਚਾਨਣ ਪਾਓ ਤਾਂ ਸਾਡੇ ਦਰਸ਼ਕਾਂ ਦੀ ਜਾਣਕਾਰੀ ਥੋੜ੍ਹਾ ਜਿਹਾ ਹੋਰ ਵਾਧਾ ਕਰੋ ਕਿ ਸੰਵਿਧਾਨਿਕ ਜ਼ਿੰਮੇਵਾਰੀਆਂ ਤੋਂ ਕੀ ਭਾਵ ਹੈ ਜੀ?
ਹਾਂਜੀ, ਅਸੀਂ ਇੱਕ ਜਿਹੜਾ ਆਈਡੀਅਲ ਮਨੁੱਖ ਕੀ ਕੌਣ ਹੋ ਸਕਦਾ ਜਿਹੜਾ ਆਪਣੀਆਂ ਜਿਹੜੀਆਂ ਜੇ ਹੱਕਾਂ ਦੀ ਗੱਲ ਕਰੇ ਤਾਂ ਉੱਥੇ ਆਪਣੀਆਂ ਜ਼ਿੰਮੇਵਾਰੀਆਂ ਦਾ ਵੀ ਅਹਿਸਾਸ ਉਸ ਨੂੰ ਹੋਣਾ ਚਾਹੀਦਾ।
ਠੀਕ ਹੈ ਜੀ।
ਇਸ ਦੇ ਨਾਲ ਜਦੋਂ ਅਸੀਂ ਹੱਕਾਂ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਜ਼ਿੰਮੇਵਾਰੀਆਂ ਕੀ ਹਨ? ਸਭ ਤੋਂ ਪਹਿਲੀ ਜ਼ਿੰਮੇਵਾਰੀ ਤਾਂ ਇਹ ਹੈ ਕਿ ਅਸੀਂ ਜਿਹੜੇ ਦੇਸ਼ ਵਿੱਚ ਰਹਿੰਦੇ ਹਾਂ ਅਸੀਂ ਉਸ ਸੰਵਿਧਾਨ ਨੂੰ ਮੰਨੀਏ।
ਠੀਕ ਹੈ ਜੀ।
ਅਸੀਂ ਸੰਵਿਧਾਨ ਨੂੰ ਮੰਨਦੇ ਹੋਏ ਅਸੀਂ ਇਸ ਦੇਸ਼ ਦੇ ਵਿੱਚ ਆਪਣਾ ਚੰਗਾ ਨਾਗਰਿਕ ਹੋਣ ਦਾ ਜਿਹੜਾ ਜ਼ਿੰਮੇਵਾਰੀ ਨਿਭਾਈਏ। ਉਸ ਦੇ ਨਾਲ ਜਿਹੜਾ ਸਭ ਤੋਂ ਮਹੱਤਵਪੂਰਨ ਹੈ ਉਹ ਹੈ ਕਿ ਅਸੀਂ ਜਿਹੜਾ ਹੈਗਾ ਆਪਣੇ ਵਾਤਾਵਰਨ ਨੂੰ ਸਾਫ਼ ਸੁਥਰਾ ਬਣਾ ਕੇ ਰੱਖੀਏ।
ਠੀਕ ਹੈ ਜੀ। ਠੀਕ ਹੈ ਜੀ।
ਜੇ ਕੋਈ ਲੋੜਵੰਦ ਸਾਡੇ ਕੋਲ ਆਉਂਦਾ ਹੈ ਉਸ ਨੂੰ ਅਸੀਂ ਮਦਦ ਕਰੀਏ।
ਠੀਕ ਹੈ ਜੀ। ਬਿਲਕੁਲ ਠੀਕ ਹੈ।
ਦੇਸ਼ ਦੀ ਪ੍ਰਭੂਸੱਤਾ ਬਣਾ ਕੇ ਰੱਖੀਏ।
ਠੀਕ ਹੈ ਜੀ।
ਇਸ ਤਰ੍ਹਾਂ ਅਸੀਂ ਆਪਣਾ ਇੱਕ ਚੰਗਾ ਜੀਵਨ ਜਿਹੜਾ ਹੈਗਾ ਸਮਾਜ ਦੇ ਵਿੱਚ ਵਿਚਰ ਕਰੀਏ ਤਾਂ ਕਿ ਅਸੀਂ ਇੱਕ ਲੋਕਾਂ ਨੂੰ ਸੇਧ ਦੇ ਸਕੀਏ।
ਹਾਂਜੀ। ਬਿਲਕੁਲ ਠੀਕ ਹੈ। ਠੀਕ ਹੈ ਜੀ। ਇਹ ਸਮਾਂ ਸਾਨੂੰ ਹੋਰ ਇਜਾਜ਼ਤ ਨਹੀਂ ਦੇ ਰਿਹਾ ਕਿ ਅਸੀਂ ਆਪਣੇ ਅੱਜ ਦੇ ਪ੍ਰੋਗਰਾਮ ਨੂੰ ਹੋਰ ਅੱਗੇ ਵਧਾ ਸਕੀਏ।
ਉਮੀਦ ਕਰਦੇ ਹਾਂ ਸਾਡੇ ਦਰਸ਼ਕਾਂ ਨੂੰ ਸਾਡਾ ਅੱਜ ਦਾ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਸਾਡਾ ਪ੍ਰੋਗਰਾਮ ਦੇਖਣ ਲਈ ਬਹੁਤ ਬਹੁਤ ਧੰਨਵਾਦ। ਨਮਸਕਾਰ ਜੀ।